ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਜੀ। ਚਲੋ, ਜਿਹੜਾ ਅੱਜ ਵਾਲਾ ਬਲੌਗ ਆ, ਇਹ ਮੈਂ ਸਟਾਰਟ ਕਰਿਆ ਰਸਤੇ ਦੇ ਵਿੱਚ। ਅੱਜ ਅਸੀਂ ਜਾ ਰਹੇ ਸੀਗੇ ਮੇਰੇ ਪੇਕੇ ਪਿੰਡ। ਆਜੋ ਜੀ, ਮਿਲਾਈਏ ਤੁਹਾਨੂੰ, ਲੈ ਕੇ ਚੱਲੀਏ ਤੁਹਾਨੂੰ ਮੇਰੇ ਪੇਕੇ ਪਿੰਡ, ਹਨਾ। ਤੇ ਟਾਈਮ ਹੈਗਾ ਸੀ ਜੀ ਸਵੇਰੇ 9 ਕੁ ਵਜੇ ਦਾ। ਅਸੀਂ ਸਵੇਰੇ ਜਲਦੀ ਚੱਲ ਪਏ ਸੀ ਘਰੋਂ, ਕਿਉਂਕਿ 2 ਕੁ ਵਜੇ ਨੂੰ ਅਸੀਂ ਵਾਪਸ ਆਉਣਾ ਸੀਗਾ ਰਵਨੀਤ ਦੇ ਆਉਣ ਤੱਕ। ਤੇ ਆਹ ਹੈਗਾ ਜੀ ਰਸਤੇ ਦਾ ਬਲੌਗ। ਤੇ ਮੈਂ ਤੁਹਾਨੂੰ ਦੱਸਦਾ, ਜਿਹੜੇ ਪੁਰਾਣੇ ਵੀਵਰਸ ਨੇ ਉਹਨਾਂ ਨੂੰ ਤਾਂ ਪਤਾ, ਤੇ ਨਵਿਆਂ ਨੂੰ ਮੈਂ ਦੱਸਦੀ ਹਾਂ ਵੀ ਮੇਰੇ ਜਿਹੜੇ ਮੰਮੀ ਨੇ, ਹਨਾ, ਪੇਕੇ ਵਾਲੇ, ਮੇਰੇ ਮੰਮੀ ਨੂੰ ਨਾ ਪਿਛਲੇ ਸਾਲ ਅਗਸਤ ਦੇ ਵਿੱਚ ਤੇ ਸਾਇਲੈਂਟ ਅਟੈਕ ਆ ਗਿਆ ਸੀਗਾ ਜੀ। ਉਹ ਵੀ ਮੈਂ ਤੁਹਾਨੂੰ ਦੱਸਦਾ ਕਿਵੇਂ ਆਇਆ ਸੀ, ਹਨਾ। ਤੇ ਉਹਨਾਂ ਨੇ ਦਿਨੇ ਮਤਲਬ ਸਾਰਾ ਉਹ ਠੀਕ ਠਾਕ ਸੀਗੇ, ਸਾਰਾ ਕੰਮ ਧੰਦਾ ਕਰਿਆ, ਸਿਰਫ ਉਹਨਾਂ ਨੂੰ ਇਹ ਲੱਗਦਾ ਸੀ ਵੀ ਮੇਰੀਆਂ ਅੱਗਿਓਂ ਥੋੜ੍ਹੀਆਂ ਥੋੜ੍ਹੀਆਂ ਉਂਗਲਾਂ ਜਿਹੜੀਆਂ ਸੁੰਨ ਨੇ। ਤੇ ਪਰ ਰਾਤ ਨੂੰ ਜਦ ਉਹ ਪੈ ਗਏ ਤਾਂ ਉਹਨਾਂ ਦਾ ਸਾਰਾ ਸਰੀਰ ਮਤਲਬ ਖੜ੍ਹ ਗਿਆ ਸੀਗਾ ਜੀ। ਸਵੇਰੇ ਜਦ ਉਹ ਮਤਲਬ ਉੱਠੇ, ਹਨਾ, ਉਦੋਂ ਉਹਨਾਂ ਨੂੰ ਸੁਰਤ ਸੀ, ਹੋਸ਼ ਸੀਗੀ। ਸਵੇਰੇ ਮੰਜੇ ਤੋਂ ਉਹਨਾਂ ਤੋਂ ਮਤਲਬ ਬੈੱਡ ਦੇ ਉੱਪਰੋਂ ਉੱਠਿਆ ਨਹੀਂ ਗਿਆ ਹੈਗਾ। ਮਤਲਬ ਸਾਰਾ ਸਰੀਰ, ਉੱਦਾਂ ਹੱਥ ਲਾਉਂਦੇ ਸੀਗੇ, ਉਹਨਾਂ ਨੂੰ ਪਤਾ ਚੱਲਦਾ ਸੀ, ਉੱਦਾਂ ਉਹਨਾਂ ਤੋਂ ਆਪਦੇ ਅੰਗ ਪੈਰ ਚੱਕੇ ਨਹੀਂ ਸੀ ਜਾਂਦੇ, ਹਿਲਾਏ ਨਹੀਂ ਸੀ ਜਾਂਦੇ। ਤੇ ਅਸੀਂ ਫਿਰ ਮੇਰੇ ਮੰਮੀ ਨੂੰ ਜਦੀ ਚੱਕਿਆ, ਹਨਾ, ਸੰਗਰੂਰ ਲੈ ਕੇ ਗਏ। ਸੰਗਰੂਰ ਵਾਲੇ ਡਾਕਟਰ ਨੇ 2 ਕੁ ਘੰਟੇ ਰੱਖਣ ਤੋਂ ਬਾਅਦ ਸਾਨੂੰ ਜਵਾਬ ਦਿੱਤਾ। ਤੇ ਫਿਰ ਅਸੀਂ ਉਹਨਾਂ ਨੂੰ ਲੈ ਗਏ ਸੀ ਜੀ ਪਟਿਆਲੇ। ਪਟਿਆਲੇ ਮੰਮੀ ਦੇ ਟੈਸਟ ਟੂਸਟ ਹੋਏ ਤੇ ਉਹ ਡਾਕਟਰ ਸਾਨੂੰ ਕਹਿੰਦੇ ਵੀ ਮਤਲਬ ਇਹਨਾਂ ਵੀ ਉੱਦਾਂ ਠੀਕ ਨੇ, ਵੀ ਬ੍ਰੇਨ ਦੇ ਵਿੱਚ ਜਿਹੜੀ ਮੈਸੇਜ ਦੇਣ ਵਾਲੀ ਆਪਣੀ ਨਾੜ ਹੁੰਦੀ ਆ, ਹਨਾ, ਉਹ ਬਲੋਕ ਹੋ ਗਈ, ਵੀ ਇਹਨਾਂ ਦੇ ਅੰਗਾਂ ਪੈਰਾਂ ਨੂੰ ਅੰਦਰੋਂ ਜਿਹੜਾ ਮੈਸੇਜ ਜਾਣੋਂ ਹਟ ਗਿਆ। ਵੀ ਮਤਲਬ ਉੱਦਾਂ ਉੱਪਰੋਂ ਠੀਕ ਲੱਗਦੇ ਸੀ, ਹੱਥ ਲਾਉਂਦੇ ਸੀਗੇ, ਮਤਲਬ ਉਹਨਾਂ ਨੂੰ ਪਤਾ ਲੱਗਦਾ ਸੀ, ਪਰ ਡਾਕਟਰ ਕਹਿੰਦੇ ਵੀ ਉਹ ਮੈਸੇਜ ਦੇਣ ਵਾਲੀ ਜਿਹੜੀ ਨਾੜ ਆ, ਉਹ ਅੰਦਰੋਂ ਉਹਦਾ ਸਰਕਲ ਟੁੱਟ ਗਿਆ ਤੇ ਵੀ ਉਹ ਇਹਨਾਂ ਨੂੰ ਮੈਸੇਜ ਨਹੀਂ ਜਾਂਦਾ। ਉਹ ਆਪਣਾ ਕੋਈ ਇੱਕ ਉਂਗਲ ਤੱਕ ਨਹੀਂ ਸੀ ਉਹਨਾਂ ਦੀ ਹਿਲਦੀ, ਸਾਰਾ ਸਰੀਰ ਇੱਦਾਂ ਹੀ ਬਸ ਜਿੱਦਾਂ ਪਏ ਸੀ ਉਸ ਤਰ੍ਹਾਂ ਹੀ ਪਿਆ ਸੀ। ਤੇ ਉਸ ਤੋਂ ਬਾਅਦ ਜੀ ਲੈ ਗਏ ਅਸੀਂ ਉਹਨਾਂ ਨੂੰ ਪੀਜੀਆਈ। ਪੀਜੀਆਈ ਦੇ ਵਿੱਚ ਵੀ ਉਹਨਾਂ ਦੇ ਮਤਲਬ 24 ਘੰਟੇ ਟੈਸਟ ਹੋਈ ਗਏ ਨੇ, ਹਨਾ। ਸਾਰਾ ਇੰਨੇ ਜ਼ਿਆਦਾ ਟੈਸਟ ਹੋਏ, ਇੰਨੇ ਜ਼ਿਆਦਾ ਟੈਸਟ ਹੋਏ। ਟੈਸਟ ਕਰਨ ਤੋਂ ਬਾਅਦ ਉਹ ਡਾਕਟਰਾਂ ਨੇ ਵੀ ਸਾਨੂੰ ਇਹੀ ਦੱਸਿਆ, ਕਹਿੰਦੇ ਵੀ ਇਹਨਾਂ ਦੇ ਮਤਲਬ ਅੰਗਾਂ ਪੈਰਾਂ ਨੂੰ ਮੈਸੇਜ ਜਾਣੋਂ ਹਟ ਗਿਆ। ਇੱਕ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਹੋਰ ਗੱਲ ਦੱਸਦਾ ਵੀ ਉਹਦਾ ਰੀਜਨ ਕੀ ਸੀਗਾ, ਕਰੋਨਾ ਦੇ ਟੀਕੇ।
ਤੇ ਡਾਕਟਰਾਂ ਨੇ ਦੱਸਿਆ, ਕਹਿੰਦੇ ਵੀ ਇਹ ਜਿਹੜੀ ਬਿਮਾਰੀ ਸੀਗੀ ਪਹਿਲਾਂ ਤਾਂ ਵੱਡੇ ਸ਼ਹਿਰਾਂ 'ਚ ਜਿਵੇਂ ਬੰਬੇ, ਕਲਕੱਤੇ ਹੈ ਨਾ, ਇਹੋ ਜਿਹੇ ਸ਼ਹਿਰਾਂ 'ਚ ਲੋਕਾਂ ਨੂੰ ਹੁੰਦੀ ਸੀ, ਕਿਉਂਕਿ ਉਹ ਟੀਕਿਆਂ ਨੇ ਵੱਖ-ਵੱਖ ਤਰ੍ਹਾਂ ਦੇ ਸਰੀਰ ਹੁੰਦੇ ਨੇ। ਦੇਖੋ, ਉਹਨਾਂ 'ਤੇ ਕਿਸੇ 'ਤੇ ਕੋਈ ਅਸਰ ਹੋਇਆ, ਕਿਸੇ 'ਤੇ ਕੋਈ, ਜ਼ਰੂਰੀ ਨਹੀਂ ਵੀ ਸਭ 'ਤੇ ਹੋਵੇ, ਕੁਛ ਠੀਕ ਵੀ ਰਹੇ ਨੇ ਜੀ ਲੋਕ। ਤੇ ਵੀ ਕਹਿੰਦੇ ਵੀ ਇਸ ਤਰ੍ਹਾਂ ਵੀ ਉਹਨਾਂ ਦਾ ਜਿਹੜਾ ਅਸਰ ਆ, ਇਫੈਕਟ ਆ, ਉਹ ਪੈ ਜਾਂਦਾ ਹੈ ਨਾ ਕਈਆਂ ਦੇ ਉੱਪਰ। ਤੇ ਆਹ ਉਹ ਹੋਇਆ, ਉਹ ਕਹਿੰਦੇ ਵੀ ਇਹਨਾਂ ਦਾ ਕੋਈ ਹੋਰ ਹੱਲ ਨਹੀਂ ਹੈਗਾ, ਬਸ ਇਹਨਾਂ ਦਾ ਇੱਕੋ ਇੱਕ ਹੱਲ ਆ ਵੀ ਇਹਨਾਂ ਦੇ ਇੰਜੈਕਸ਼ਨ ਲੱਗਣੇ ਨੇ। ਜਿਹੜੇ ਇੰਜੈਕਸ਼ਨ ਸੀ ਜੀ, ਉਹਨਾਂ ਦੀ ਕੀਮਤ ਹੈਗੀ ਸੀ 4 ਲੱਖ ਰੁਪਈਆ ਹੈ ਨਾ। ਤੇ ਕਹਿੰਦੇ ਉਸ ਤੋਂ ਬਾਅਦ ਮਤਲਬ ਇਹਨਾਂ ਦੇ ਜਿਹੜਾ ਹੈਗਾ ਵੀ ਮਤਲਬ ਉਹ ਜਿਹੜੇ ਹੋਊਗੀ ਸਰਕਲ ਹੌਲੀ ਹੌਲੀ ਚੱਲੂਗਾ। ਤੇ ਆਹ ਦੇਖੋ ਜੀ, ਜਦ ਅਸੀਂ ਰਸਤੇ 'ਚ ਜਾ ਰਹੇ ਸੀ ਨਾ, ਸਾਡੇ ਇੱਧਰ ਫੌਜ ਦੇ ਕਾਫੀ ਜ਼ਿਆਦਾ ਟੈਂਕ ਜਿਹੜੇ ਖੇਤਾਂ ਦੇ ਵਿੱਚ ਫੌਜੀ ਆਏ ਹੋਏ ਨੇ, ਟੈਂਕ ਆਏ ਹੋਏ ਨੇ ਹੈ ਨਾ, ਕਾਫੀ ਰੌਣਕਾਂ ਫੌਜ ਵਾਲਿਆਂ ਨੇ ਲਾਈਆਂ ਹੋਈਆਂ ਨੇ। ਤੇ ਉਹ ਵੀ ਤੁਹਾਨੂੰ ਸਾਰਾ ਮੈਂ ਦੱਸੂੰਗੀ ਤੇ ਕਿਸ ਤਰ੍ਹਾਂ ਬਹੁਤ ਵਧੀਆ ਮਾਹੌਲ ਹੋਇਆ ਹੋਇਆ, ਟੈਂਕ ਵੱਡੇ ਵੱਡੇ ਖੜ੍ਹੇ ਨੇ, ਲੋਕਾਂ ਪਿੰਡਾਂ ਦੇ ਲੋਕ ਦੇਖਣ ਜਾਂਦੇ ਨੇ ਜੀ, ਬੱਚੇ ਉੱਪਰ ਚੜ੍ਹ ਚੜ੍ਹ ਫੋਟੋਆਂ ਕਰਵਾਉਂਦੇ ਨੇ। ਤੇ ਚਲੋ ਮੈਂ ਤੁਹਾਨੂੰ ਦੱਸ ਰਹੀ ਸੀ ਹੈ ਨਾ ਵੀ ਉਹ ਡਾਕਟਰ ਕਹਿੰਦੇ ਨੇ ਵੀ ਮੈਸੇਜ ਦੇਣੋਂ ਹਟ ਗਈ ਤੇ ਇਹਦਾ ਜਿਹੜਾ ਹੈਗਾ ਮਤਲਬ ਇੰਜੈਕਸ਼ਨ ਇਲਾਜ ਨੇ। ਤੇ ਅਸੀਂ ਫਿਰ ਮੇਰੀ ਮੰਮਾ ਦੇ ਹੈ ਨਾ ਉਹ ਇੰਜੈਕਸ਼ਨ ਲਗਵਾ ਲਏ ਸੀਗੇ ਜੀ। ਤੇ ਉਹ ਹੌਲੀ ਹੌਲੀ ਮਤਲਬ ਉਹਨਾਂ ਦੀ ਜ਼ਬਾਨ ਆਕੜਨ ਲੱਗ ਗਈ ਸੀ, ਪੈਰਾਂ ਤੋਂ ਚੱਲ ਕੇ ਸਿਰ ਤੱਕ ਸਾਰੇ ਜਾਣ ਲੱਗ ਗਿਆ ਸੀ ਉਹ ਜਿਹੜਾ ਵੀ ਅਟੈਕ ਸੀਗਾ। ਤੇ ਜਦ ਅਸੀਂ ਇੰਜੈਕਸ਼ਨ ਲਵਾ ਲਏ, ਉਹਨਾਂ ਨਾਲ ਪਹਿਲਾਂ ਮੰਮੀ ਦੀਆਂ ਥੋੜ੍ਹੀਆਂ ਥੋੜ੍ਹੀਆਂ ਉਂਗਲਾਂ ਹਿੱਲਣ ਲੱਗੀਆਂ ਹੈ ਨਾ, ਫਿਰ ਹੱਥ, ਫਿਰ ਬਾਂਹ। ਮਤਲਬ ਹੁਣ ਇਸ ਅਗਸਤ 'ਚ ਪੂਰਾ ਸਾਲ ਹੋ ਜਾਊਗਾ ਮੰਮੀ ਨੂੰ। ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਹੁਣ ਤੱਕ ਉਹਨਾਂ ਦੀ ਕਿੰਨੀ ਕੁ ਰਿਕਵਰੀ ਹੋ ਗਈ। ਅੱਗੇ ਜਾ ਕੇ ਹੈ ਨਾ ਮੰਮੀ ਨੂੰ ਮਿਲਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਵੀ ਮੇਰੀ ਮੰਮੀ ਦੀ ਹੁਣ ਤੱਕ ਕਿੰਨੀ ਕੁ ਰਿਕਵਰੀ ਹੋ ਗਈ। ਪਰ ਵਾਹਿਗੁਰੂ ਨੇ ਸਾਡੀ ਬਹੁਤ ਵਧੀਆ ਸੁਣੀ ਹੈ ਜੀ, ਮੇਰੀ ਮੰਮੀ ਦੀ ਮਤਲਬ ਬਹੁਤ ਰਿਕਵਰੀ ਹੋ ਗਈ। ਹੁਣ ਮੇਰੇ ਮੰਮੀ ਮਤਲਬ ਬੈਠਣ ਲੱਗ ਗਏ, ਫੜ ਕੇ ਉਹਨਾਂ ਨੂੰ ਬਿਠਾ ਦਿੰਦੇ ਹਾਂ, ਬੈਠਣ ਲੱਗ ਗਏ, ਸਿਰਫ ਉਹਨਾਂ ਦੇ ਪੈਰ ਹੀ ਨਹੀਂ ਚੱਲਦੇ ਹੈਗੇ, ਪੈਰ ਸੁੰਨ ਨੇ। ਤੇ ਇਹ ਜਿਹੜਾ ਹੈਗਾ ਕਰੋਨਾ ਦੇ ਟੀਕਿਆਂ ਨੇ ਕਈ ਕੇਸ ਹੋ ਗਏ ਜੀ ਸਾਡੇ ਆਲੇ ਦੁਆਲੇ, ਸਾਡੇ ਉਹਦੇ ਵਿੱਚ ਹੈ ਨਾ, ਕੋਈ ਕੋਮਾ 'ਚ ਚਲਿਆ ਗਿਆ, ਕੋਈ ਕਿਸ ਤਰ੍ਹਾਂ। ਉਸ ਤੋਂ ਬਾਅਦ ਮੰਮੀ ਤੋਂ ਬਾਅਦ ਕਾਫੀ ਸਾਨੂੰ ਕੇਸ ਜਿਹੜੇ ਇਸ ਤਰ੍ਹਾਂ ਦੇ ਦੇਖਣ ਨੂੰ ਮਿਲੇ ਨੇ। ਤੇ ਕਹਿੰਦੇ ਵੀ ਉਹ ਇੰਜੈਕਸ਼ਨਾਂ ਨੇ ਜਿਹੜੇ ਕਰੋਨਾ ਦੇ ਸੀਗੇ, ਉਹਨਾਂ ਨੇ ਕਈ ਸਰੀਰ ਇਹੋ ਜਿਹੇ ਹੁੰਦੇ ਨੇ ਵੀ ਨਹੀਂ ਝੱਲ ਪਾਉਂਦੇ, ਕੋਈ ਪਹਿਲਾਂ ਹੀ ਕੋਈ ਪ੍ਰੋਬਲਮ ਹੁੰਦੀ ਆ, ਉਹ ਇੱਕੋ ਹੀ ਮੈਡੀਸਿਨ ਸਾਰਿਆਂ ਦੇ ਲਗਾਈ ਗਏ ਨੇ ਹੈ ਨਾ। ਤੇ ਇਸ ਤਰ੍ਹਾਂ ਦੇ ਕੇਸ ਫਿਰ ਕਿਉਂਕਿ ਆਪਣਾ ਧਿਆਨ ਹੋ ਜਾਂਦਾ, ਜਿਹੜੀ ਬਿਮਾਰੀ ਆਪਣੇ ਘਰੇ ਆ ਜਾਂਦੀ ਆ, ਉਹ ਫਿਰ ਆਪਾਂ ਉਸ ਚੀਜ਼ ਵੱਲ ਹੈ ਨਾ ਆਪਾਂ ਧਿਆਨ ਕਰਦੇ ਹਾਂ ਵੀ ਕੀ ਮਤਲਬ ਇਹ ਹੋ ਰਿਹਾ, ਕਿਵੇਂ ਹੋ ਰਿਹਾ। ਤੇ ਹੁਣ ਤਾਂ ਚਲੋ ਦੇਖੋ ਜੀ ਸਾਰੀ ਦੁਨੀਆ ਨੂੰ ਹੀ ਪਤਾ ਲੱਗ ਗਿਆ। ਅਸੀਂ ਪਿਛਲੇ ਸਾਲ ਤੋਂ ਇਸ ਚੀਜ਼ ਤੋਂ ਅਵੇਅਰ ਹੋ ਗਏ ਸੀਗੇ, ਕਿਉਂ ਸਾਡੇ ਘਰੇ ਆ ਕੁਛ ਹੋ ਗਿਆ ਸੀ। ਦੇਖੋ ਜੀ, ਸਵੇਰ ਸਵੇਰ ਦਾ ਟਾਈਮ ਸੀਗਾ, ਆ ਆਉਂਦੀ ਹੈ ਨਹਿਰ ਮੇਰੇ ਪੇਕਿਆਂ ਦੇ ਕੋਲੇ, ਰਣੀਕਿਆਂ ਵਾਲੀ ਨਹਿਰ, ਜਿਵੇਂ ਉਹ ਨਾ ਮੰਦਰ ਕੋਲੇ। ਤੇ ਬਹੁਤ ਸੋਹਣਾ ਲੱਗਦਾ ਸੀ ਜੀ ਸਵੇਰੇ ਸਵੇਰੇ ਜੀ ਹੈ ਨਾ, 9 ਕੁ ਵਜੇ ਦਾ ਟਾਈਮ ਸੀਗਾ, ਪਾਣੀ ਪੂਣੀ ਆਲਾ ਦੁਆਲਾ ਹਰਿਆਵਲ। ਵੈਸੇ ਤਾਂ ਜਦ ਆਪਾਂ ਆਪਣੇ ਪੇਕਿਆਂ ਨੂੰ ਜਾਂਦੇ ਹਾਂ ਨਾ, ਉੱਦਾਂ ਹੀ ਮਨ ਨੂੰ ਖੁਸ਼ੀ ਹੁੰਦੀ ਆ, ਪਰ ਮੈਨੂੰ ਇੰਨੀ ਉਹ ਵੀ ਨਹੀਂ ਹੁੰਦੀ ਕਿਉਂਕਿ ਆਪਦੇ ਮਾਂ ਪਿਓ ਨੂੰ ਇਸ ਤਰ੍ਹਾਂ ਦੇਖਣਾ। ਪਰ ਉੱਦਾਂ ਤਾਂ ਅੰਦਰੋਂ ਹੁਣ ਖੁਸ਼ੀ ਵੀ ਹੁੰਦੀ ਹੈ ਕਿਉਂਕਿ ਮੇਰੇ ਮੰਮਾ ਦੀ ਬਹੁਤ ਰਿਕਵਰੀ ਹੋ ਗਈ ਜੀ ਅੱਗੇ ਨਾਲੋਂ। ਪਹਿਲਾਂ ਮੇਰੀ ਮੰਮਾ ਦਾ ਇਹੋ ਜਿਹਾ ਹਾਲ ਸੀ ਵੀ ਬੈੱਡ 'ਚ ਹੀ ਵਿਚਾਰੇ ਉਹ ਪਏ ਸੀਗੇ। ਹੁਣ ਵੀ ਪਰ ਉਹਨਾਂ ਦੇ ਵਾਸ਼ਰੂਮ ਵਾਲੀ ਪਾਈਪ ਤਾਂ ਲੱਗੀ ਹੋਈ ਆ, ਉੱਦਾਂ ਅਸੀਂ ਉਹਨਾਂ ਨੂੰ ਫੜ ਕੇ ਬੈਠੇ ਕਰ ਲੈਂਦੇ ਹਾਂ, ਹੈ ਨਾ, ਬੈਠੇ ਹੋ ਜਾਂਦੇ ਨੇ। ਆਪਣੀ ਰੋਟੀ ਪਾਣੀ, ਪਹਿਲਾਂ ਤਾਂ 8 ਮਹੀਨੇ ਉਹਨਾਂ ਨੇ ਕੋਈ ਰੋਟੀ ਰੂਟੀ ਕੁਛ ਨਹੀਂ ਖਾਧਾ ਅਤੇ ਹੁਣ ਤਾਂ ਉਹ ਰੋਟੀ ਵੀ ਖਾ ਲੈਂਦੇ ਨੇ, ਸਾਰਾ ਚਾਹ ਪਾਣੀ ਦੁੱਧ, ਹੈ ਨਾ, ਸਾਰਾ ਕੁਛ ਖਾਂਦੇ ਨੇ। ਉਹਨਾਂ ਨੂੰ ਭੁੱਖ ਵੀ ਵਧੀਆ ਲੱਗਣ ਲੱਗ ਗਈ। ਬਾਕੀ ਜੀ ਫੌਜ ਦੀਆਂ, ਹੈ ਨਾ, ਜਿਹੜੀਆਂ ਰੌਣਕਾਂ ਨੇ, ਆਲੇ ਦੁਆਲੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਟੈਂਕ ਖੜ੍ਹੇ ਸੀਗੇ। ਸਾਡੇ ਏਰੀਏ ਦੇ ਵਿੱਚ ਹੁਣ ਤਾਂ ਜਹਾਜ਼ ਬਹੁਤ ਜ਼ਿਆਦਾ ਨਾ ਟ੍ਰੇਨਿੰਗ ਚੱਲਦੀ ਆ ਫੌਜੀਆਂ ਦੀ, ਜਿਵੇਂ ਮੈਦਾਨੀ ਇਲਾਕੇ ਦੇ ਵਿੱਚ ਮਤਲਬ ਟ੍ਰੇਨਿੰਗਾਂ ਲੱਗੀਆਂ ਹੋਈਆਂ ਨੇ। ਹੁਣ ਜਿਹੜੇ ਖੇਤ ਨੇ ਉਹ ਵਿਹਲੇ ਹੋ ਗਏ, ਤੂੜੀਆਂ ਵਗੈਰਾ ਬਣ ਚੁੱਕੀਆਂ ਨੇ ਅਤੇ ਇਸ ਤਰ੍ਹਾਂ ਟ੍ਰੇਨਿੰਗ ਆ, ਮਤਲਬ ਟੈਂਕ ਦੇਖਣ ਨੂੰ ਨਵਾਂ ਜਿਹਾ ਇੱਕ ਮਾਹੌਲ ਲੱਗਦਾ ਸੀਗਾ, ਆਲਾ ਦੁਆਲਾ ਬਹੁਤ ਵਧੀਆ ਲੱਗਦਾ ਸੀਗਾ। ਅਤੇ ਇਸ ਤਰ੍ਹਾਂ ਜੀ ਮੇਰੇ ਮੰਮੀ ਦੀ ਹੁਣ ਜਿੰਨੀ ਕੁ ਰਿਕਵਰੀ ਹੋ ਗਈ ਅਤੇ ਤੁਹਾਨੂੰ ਦਿਖਾਉਣੇ ਆ ਜੀ ਅੱਗੇ ਜਾ ਕੇ ਕਿੰਨੀ ਕੁ ਰਿਕਵਰੀ ਹੋ ਗਈ। ਅਤੇ ਇਸ ਚੀਜ਼ ਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਹੈ ਨਾ, ਵੀ ਕਹਿੰਦੇ ਵੀ ਉਹ ਟੀਕਿਆਂ ਨਾਲ, ਜਿਹੜੇ ਕਰੋਨਾ ਦੇ ਟੀਕੇ ਸੀਗੇ, ਹੈ ਨਾ, ਵੀ ਉਹਨਾਂ ਨੇ ਵੱਖ-ਵੱਖ ਸਰੀਰਾਂ 'ਤੇ ਜਿਹੜੇ ਵੱਖ-ਵੱਖ ਇਫੈਕਟ ਪਾਏ ਨੇ ਅਤੇ ਵੀ ਰੀਜ਼ਨ ਤਾਂ ਮੇਨ ਮਤਲਬ ਇਹੀ ਆ ਵੀ ਸਾਈਲੈਂਟ ਜਿਹੜਾ ਅਟੈਕ ਆਇਆ, ਹੈ ਨਾ। ਆਹ ਦੇਖੋ ਜੀ ਫੌਜ ਦੇ ਟੈਂਕ ਖੜ੍ਹੇ ਜਦ ਨੂੰ ਅਸੀਂ ਵਾਪਸ, ਆਹ ਦੇਖੋ ਜੀ ਫੌਜ ਦੇ ਟੈਂਕ ਦਿਸ ਰਹੇ ਨੇ ਨਾ, ਉਹ ਦੇਖੋ ਇਸ ਤਰ੍ਹਾਂ ਦੀ, ਹੈ ਨਾ, ਰੌਣਕ ਲੱਗੀ ਹੋਈ ਆ ਖੇਤਾਂ ਦੇ ਵਿੱਚ। ਅਤੇ ਤੁਹਾਨੂੰ ਚੱਲ ਕੇ, ਹੈ ਨਾ, ਮੰਮੀ ਨੂੰ ਮਿਲਾਉਣੇ ਆ ਅਤੇ ਦਿਖਾਉਣੇ ਆ ਜੀ ਕਿੰਨੀ ਕੁ ਰਿਕਵਰੀ ਹੋ ਗਈ। ਤਾਂ ਕਰਕੇ, ਹੈ ਨਾ, ਮੈਂ ਪੇਕੀ ਜਦ ਹੁਣ ਵੈਸੇ ਤਾਂ ਟਾਈਮ ਹੁੰਦਾ ਨਹੀਂ ਜੀ, ਬਹੁਤ ਬਿਜੀ ਸ਼ਡਿਊਲ ਰਹਿੰਦਾ, ਹੈ ਨਾ। ਸਵੇਰੇ ਮਤਲਬ ਰਵਨੀਤ ਸਕੂਲ ਗਈ ਹੋਈ ਆ, ਉਹਦੇ ਪੇਪਰ ਵੀ ਸਟਾਰਟ ਹੋਣ ਵਾਲੇ ਨੇ। ਮੈਨੂੰ ਇਹ ਹੁੰਦਾ ਵੀ ਬੱਚੇ ਨੂੰ ਆਉਂਦੇ ਨੂੰ, ਹੈ ਨਾ, ਆਪਾਂ ਖਾਣਾ ਖੂਣਾ ਚੰਗੀ ਤਰ੍ਹਾਂ ਖਵਾ ਦਈਏ, ਫਿਰ ਬੱਚਾ ਪੜ੍ਹਨ ਵਾਸਤੇ ਰੈਡੀ ਹੋ ਜਾਂਦਾ ਅਤੇ ਦੂਸਰਾ ਮੇਰਾ ਟਿਊਸ਼ਨਾਂ ਦਾ ਟਾਈਮ ਹੋ ਜਾਂਦਾ ਸ਼ਾਮ ਨੂੰ। ਬਸ ਮੈਂ 4 ਕੁ ਘੰਟੇ ਲਗਾ ਕੇ ਆਉਂਗੀ ਜੀ ਉੱਥੇ ਅਤੇ ਇੰਨੇ ਨਾਲ ਮੰਮੀ ਨੂੰ ਇਹ ਹੋ ਜਾਂਦਾ ਵੀ ਚਲੋ ਜਿਹੜੇ ਬੰਦੇ ਨੇ, ਹੈ ਨਾ, ਬੈੱਡ ਦੇ ਵਿੱਚ ਹੀ ਪੈਣਾ, ਹੈ ਨਾ, ਉਹਨੂੰ ਇੱਕ ਉਮੀਦ ਜਿਹੀ ਰਹਿੰਦੀ ਆ, ਹੈ ਨਾ, ਮੈਨੂੰ ਮਿਲਣ ਆਵੇ। ਬਾਕੀ ਦੇਖੋ, ਹੈ ਨਾ, ਮਾਵਾਂ ਧੀਆਂ ਦਾ ਪਿਆਰ ਜਿਹੜਾ ਆਪਣਾ ਹੁੰਦਾ, ਵੈਸੇ ਮਾਂ ਨੂੰ ਤਾਂ ਆਪਣੇ ਬੱਚਿਆਂ ਦੀ ਉਡੀਕ ਰਹਿੰਦੀ ਹੋਈ ਰਹਿੰਦੀ ਆ। ਅਤੇ ਸਾਨੂੰ ਇਹ ਆ, ਹੈ ਨਾ, ਵੀ ਮੰਮੀ ਨੂੰ ਵੈਸੇ ਹੁਣ ਮੈਨੂੰ ਮਿਲੀ ਨੂੰ ਹੋ ਗਿਆ ਜੀ ਮਹੀਨੇ ਵਾਂਗੂ, ਅਤੇ ਮੰਮੀ ਨੂੰ ਉਡੀਕ ਰਹਿੰਦੀ ਆ ਵੀ ਆ ਜੇ, ਹੈ ਨਾ, ਮਿਲ ਜੇ ਮੈਨੂੰ। ਦੇਖੋ ਧੀਆਂ ਦਾ ਮਾਵਾਂ ਨੂੰ ਹੁੰਦਾ ਹੀ ਆ। ਅਤੇ ਹੁਣ ਅਸੀਂ ਅੱਜ ਤਾਂ ਕਰਕੇ ਉਹ ਕਰ ਲਿਆ ਸੀਗਾ ਸਵੇਰੇ ਸਵੇਰੇ। ਸੰਦੀਪ ਕਹਿੰਦੇ ਫਿਰ ਟਾਈਮ ਨਾਲ ਹੀ ਜਾਵਾਂਗੇ, ਫਿਰ ਮੁੜਨ ਦਾ ਟਾਈਮ ਹੋ ਜਾਂਦਾ। ਅੱਜ ਮੈਂ ਆਪਣਾ ਸਾਰਾ ਕੰਮ ਧੰਦਾ ਨਾ ਸਵੇਰੇ ਜਲਦੀ ਜਲਦੀ ਉੱਠ ਕੇ, ਹੈ ਨਾ, ਖਤਮ ਕਰ ਲਿਆ ਸੀਗਾ। ਸਾਰਾ ਖਤਮ ਕਰਕੇ ਮੈਂ ਝਾੜੂ ਝੂੜੂ ਦਾ ਨਿਬੇੜ ਕੇ ਅੱਜ ਅੰਦਰ ਪੋਚੇ ਮੈਂ ਲਗਾਏ ਨਹੀਂ ਹੈਗੇ, ਕੱਪੜੇ ਕੱਪੜੇ ਮੈਂ ਧੋ ਆਈ ਸੀਗੀ, ਉਹ ਵੀ ਧੋ ਕੇ ਮੈਂ ਅੰਦਰ ਹੀ ਪਾਤੇ ਸੀਗੇ। ਅਤੇ ਬਾਹਰੇ ਤਾਂ ਫਿਰ ਕਾਫੀ ਜ਼ਿਆਦਾ ਡਸਟ ਜਿਹੀ ਡਿੱਗਦੀ ਆ ਅਤੇ ਮੈਂ ਕਿਹਾ ਵੀ ਅੰਦਰ ਹੀ ਸੁੱਕ ਜਾਣਗੇ। ਅਤੇ ਉਸ ਤੋਂ ਬਾਅਦ ਬਸ ਅਸੀਂ ਖਾਣਾ ਖੂਣਾ ਖਾ ਕੇ ਚੱਲ ਪਏ ਸੀਗੇ। ਸਾਨੂੰ ਇਹ ਸੀਗਾ ਵੀ 2 ਕੁ ਵਜੇ ਨੂੰ ਅਸੀਂ ਵਾਪਸ ਆ ਜਾਈਏ। ਦੇਖੋ ਜੀ ਥਾਂ ਥਾਂ 'ਤੇ, ਹੈ ਨਾ, ਰਸਤੇ 'ਚ ਥੋੜ੍ਹੀ ਥੋੜ੍ਹੀ ਦੂਰੀ 'ਤੇ, ਹੈ ਨਾ, ਇਹ ਟੈਂਕ ਖੜ੍ਹੇ ਸੀਗੇ ਖੇਤਾਂ ਦੇ ਵਿੱਚ। ਆਹ ਦੇਖੋ ਕੁਛ ਇੱਥੇ ਬਿਲਕੁਲ ਮੇਰੇ ਪੇਕੇ ਪਿੰਡ ਦੇ ਨੇੜੇ ਖੜ੍ਹੇ ਸੀਗੇ। ਅਤੇ ਆਹ ਦੇਖੋ ਜੀ ਇਸ ਤਰ੍ਹਾਂ ਹੈ ਨਾ, ਮਤਲਬ ਫੌਜੀਆਂ ਦੇ ਜਿਹੜੀਆਂ ਗੱਡੀਆਂ ਸੀਗੀਆਂ, ਉਹ ਵੀ ਸੜਕ 'ਤੇ ਆਮ ਦੇਖਣ ਨੂੰ ਮਿਲਦੀਆਂ ਸੀਗੀਆਂ, ਹੈ ਨਾ। ਆਪਾਂ ਨੂੰ ਤਾਂ ਜ਼ਿਆਦਾ ਐਂ ਜੇ ਲੱਗਦਾ ਅਜੀਬ ਜਿਹਾ, ਕਿਉਂਕਿ ਆਪਣੇ ਕਦੇ ਇਸ ਤਰ੍ਹਾਂ ਦਾ, ਮੈਂ ਤਾਂ ਆਪਣੀ ਸੁਰਤ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਜਿਹਾ ਦੇਖਿਆ ਨਹੀਂ ਹੈਗਾ, ਹੈ ਨਾ। ਲੱਗਦੀਆਂ ਤਾਂ ਹੋਣਗੀਆਂ ਟ੍ਰੇਨਿੰਗਾਂ ਮੈਦਾਨੀ ਇਲਾਕਿਆਂ 'ਚ ਅੱਗੇ ਵੀ, ਕਹਿੰਦੇ ਵੀ ਇਹ ਕੋਈ ਟ੍ਰੇਨਿੰਗ ਲੱਗਦੀ ਹੁੰਦੀ ਹੈ ਵੀ ਫੌਜੀ ਉੱਧਰੋਂ ਉੱਧਰ ਹੀ ਲੜਾਈ ਕਰਕੇ ਦੇਖਦੇ ਨੇ, ਵੀ ਉਹਦਾ ਮੀਨਸ ਇਹ ਹੁੰਦਾ ਵੀ ਜੇਕਰ ਉਹਨਾਂ ਨੂੰ ਮੈਦਾਨੀ ਇਲਾਕਿਆਂ ਦੇ ਵਿੱਚ ਕਦੇ ਕੋਈ ਲੜਾਈ ਲੱਗਦੀ ਆ ਤਾਂ ਉਹਨਾਂ ਨੇ ਕਿਵੇਂ ਪਿੰਡਾਂ ਦਾ ਬਚਾਅ ਕਰਕੇ, ਹੈ ਨਾ, ਕਿਵੇਂ ਮਤਲਬ ਜਿਹੜਾ ਹੈਗਾ ਉਹ ਮਤਲਬ ਇੱਕ ਦੂਜੇ 'ਤੇ ਅਟੈਕ ਕਰ ਕਰਕੇ, ਉਹ ਨਕਲੀ ਅਟੈਕ ਕਰਕੇ ਦੇਖਦੇ ਨੇ ਜੀ। ਇੱਥੇ ਅਸੀਂ ਪਹੁੰਚ ਗਏ ਸੀਗੇ ਮੇਰੇ ਪੇਕੇ ਪਿੰਡ ਅਤੇ ਮੰਮੀ ਦੇ ਮੈਂ ਲੱਗ ਗਈ ਸੀਗੀ ਸਿਰ ਵਾਹੁਣ। ਚਾਹ ਚੂਹ ਪੀਣ ਤੋਂ ਬਾਅਦ, ਹੈ ਨਾ, ਕੁਛ ਟਾਈਮ ਅਸੀਂ ਬੈਠੇ ਅਤੇ ਫਿਰ ਉਸ ਤੋਂ ਬਾਅਦ ਮੈਂ ਆਖਿਆ ਵੀ ਚਲੋ ਮੰਮੀ, ਸਿਰ ਵਾਹ ਦਾਂ ਮੈਂ ਤੁਹਾਡਾ। ਅਤੇ ਕਾਫੀ ਗੁਲਝਲਾ ਪਿਆ ਪਿਆ ਸੀਗੀ ਅਤੇ ਜਸਨੀਤ ਲੱਗ ਗਈ ਸੀ ਖੇਡਣ। ਦੇਖੋ ਜੀ, ਪਏ ਬੰਦੇ ਦੇ, ਹੈ ਨਾ, ਵਾਲ ਉੱਦਾਂ ਹੀ ਉਲਝ ਜਾਂਦੇ ਨੇ। ਪਹਿਲਾਂ ਤਾਂ ਮੇਰੇ ਮੰਮੀ ਪਾਸਾ ਵੀ ਨਹੀਂ ਸੀ ਲੈ ਸਕਦੇ, ਉਹਨਾਂ ਨੂੰ ਵੀ ਮਤਲਬ ਪਾਸਾ ਵੀ ਫੜ ਕੇ ਦਬਾਉਣਾ ਪੈਂਦਾ ਸੀਗਾ ਅਤੇ ਹੁਣ ਪਰ ਉਹ ਆਪਣੇ ਆਪ ਪਾਸਾ ਲੈ ਲੈਂਦੇ ਨੇ। ਦੇਖੋ ਜੀ, ਉਹਨਾਂ ਦੇ ਹੱਥ ਕਿੰਨੇ ਹਿੱਲਦੇ ਨੇ, ਹੈ ਨਾ, ਸਾਰਾ ਸਰੀਰ ਹਿੱਲਣ ਲੱਗ ਗਿਆ। ਕਿਉਂਕਿ ਸਾਨੂੰ ਇਹ ਤਾਂ ਇਹ ਗੱਲ ਇੰਨੀ ਅਜੀਬ ਲੱਗਦੀ ਆ, ਅਸੀਂ ਜਦ ਦੇਖੀ ਆ ਮੇਰੀ ਮੰਮਾ ਦੀ ਉਹ ਵਾਲੀ ਕੰਡੀਸ਼ਨ ਵੀ ਉਹ ਬਿਲਕੁਲ ਹੀ ਨਹੀਂ ਸੀ ਹਿੱਲ ਸਕਦੇ, ਬਿਲਕੁਲ ਹੀ ਨਹੀਂ ਉਹ ਹਿੱਲ ਸਕਦੇ ਸੀ। ਬਸ ਜਿਵੇਂ ਇੱਕ ਪੱਥਰ ਦਾ ਬੰਦਾ ਪਿਆ ਹੁੰਦਾ, ਹੈ ਨਾ, ਸਿਰਫ ਉਹ ਇਸ ਤਰ੍ਹਾਂ ਹੀ ਪਏ ਸੀ। ਦੇਖੋ, ਉਹਨਾਂ ਨੂੰ ਫੜ ਕੇ ਪਾਸਾ ਦਬਾਉਣਾ ਪੈਂਦਾ ਸੀ। ਅਤੇ ਉਹ ਕਹਿੰਦੇ ਸੀ, ਕਹਿੰਦੇ ਵੀ ਬਸ ਹੁਣ ਤਾਂ ਮੈਂ ਬਚਦੀ ਨਹੀਂ ਹੈਗੀ, ਬਸ ਇਹ ਕਹਿਣ ਲੱਗ ਗਏ। ਹੁਣ ਉਹ ਮੈਨੂੰ ਦਿਖਾਉਂਦੇ ਸੀ ਆਪਦੇ ਹੱਥ, ਕਹਿੰਦੇ ਦੇਖ ਹੁਣ ਤਾਂ ਮੇਰੇ ਹੱਥ ਵਧੀਆ ਹਿੱਲਦੇ ਨੇ, ਹੈ ਨਾ, ਵੀ ਹੁਣ ਤਾਂ ਮੇਰੇ ਹੱਥ ਹਿੱਲਣ ਲੱਗ ਗਏ। ਅਤੇ ਵੀ ਹੁਣ, ਹੈ ਨਾ, ਬਸ ਮੇਰੀ ਮੰਮੀ ਵਿਚਾਰੀ, ਹੈ ਨਾ, ਐਂ ਕਹਿਣ ਲੱਗ ਜਾਂਦੀ, ਜਾਣੀ ਮੰਮਾ ਦਾ ਮੇਰੀ ਦਾ ਇਹ ਸੁਭਾਅ ਹੁੰਦਾ ਸੀ, ਜਦ ਠੀਕ ਹੁੰਦੇ ਸੀ ਸਵੇਰੇ 5 ਵਜੇ ਉੱਠ ਕੇ ਨਹਾ ਕੇ ਉਹਨਾਂ ਨੇ ਆਪਣਾ ਸਿਰ ਸੁਰ ਵਾਹ ਕੇ ਵੀ ਮੱਥਾ ਟੇਕਣ ਚਲੇ ਜਾਣਾ ਹੁੰਦਾ ਸੀਗਾ ਜਾਂ ਆਪਦਾ ਬੈਠ ਜਾਣਾ। ਜਿਵੇਂ ਉਹ ਸਲਾਈਆ ਦਾ ਮਤਲਬ ਸਲਾਈਆ ਜ਼ਿਆਦਾ ਚਲਾਉਂਦੇ ਸੀ, ਕੋਟੀਆ ਸਵੈਟਰ ਸਾਡੇ ਮੁੱਕਣ ਨਹੀਂ ਸੀ ਦਿੰਦੇ, ਬੁਣੀ ਜਾਂਦੇ ਸੀ। ਕਹਿੰਦੇ ਸੀ ਵੀ ਮੈਨੂੰ ਤਾਂ ਟੇਕ ਨਹੀਂ ਹੈਗੀ, ਰਾਤ ਨੂੰ ਵੀ ਮੈਨੂੰ ਜਦ ਜਾਗ ਆ ਜਾਂਦੀ ਹੈ, ਮੈਂ ਜਦੀ ਬੁਣਨ ਲੱਗ ਜਾਂਦੀ ਹਾਂ। ਪਰ ਹੁਣ ਉਹ ਵਿਚਾਰੇ ਜਮਾਂ ਰੱਬ ਨੇ ਐਂ ਪਾਤੇ ਸੀ ਪੱਥਰ ਦੀ ਤਰ੍ਹਾਂ, ਹੈ ਨਾ, ਇੱਕ ਐਂ ਸਿੱਧਮ ਸਿੱਧੇ ਪਏ ਹੁੰਦੇ ਸੀਗੇ। ਅਤੇ ਪਰ ਹੁਣ, ਹੈ ਨਾ, ਵਧੀਆ ਮਤਲਬ ਹਿੱਲ ਜੁਲ ਹੋਣ ਲੱਗ ਗਈ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਐਵੇਂ ਦੇਖ ਕੇ। ਅਤੇ ਸਾਨੂੰ ਹੁਣ ਇਹ ਕਹਿੰਦੇ ਹਾਂ, ਅਸੀਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਮੰਮਾ ਨੂੰ ਛੇਤੀ ਛੇਤੀ ਤੁਰਨ ਲਾ ਦੇ, ਹੈ ਨਾ, ਤੁਰ ਫਿਰ ਸਕਣ ਉਹ। ਹੁਣ ਤੱਕ ਤਾਂ ਮੈਂ ਵੀ ਬਹੁਤ ਜ਼ਿਆਦਾ ਟੈਨਸ਼ਨ 'ਚ ਰਹਿੰਦੀ ਸੀ ਜੀ ਹੁਣ, ਪਰ ਮੈਨੂੰ ਬਹੁਤ ਜ਼ਿਆਦਾ ਇਹ ਆ, ਹੈ ਨਾ, ਵੀ ਹੁਣ ਮੇਰੇ ਮੰਮੀ ਜਿਹੜੇ ਹੈਗੇ ਨੇ ਜਲਦੀ ਠੀਕ ਹੋ ਜਾਣਗੇ। ਅਤੇ ਜਸਨੀਤ ਲੱਗ ਗਈ ਸੀਗੀ ਖੇਡਣ ਅਤੇ ਇੱਥੇ ਇਹ ਫਿਰ ਇਹਨੂੰ ਬੱਚਿਆਂ 'ਚ ਆ ਕੇ, ਹੈ ਨਾ, ਖੁਸ਼ ਹੋ ਜਾਂਦੀ ਹੈ ਇਹ ਬਹੁਤ ਜ਼ਿਆਦਾ। ਅੱਜ ਤਾਂ ਇਹਨੂੰ ਐਂ ਉਹ ਹੋ ਗਿਆ ਵੀ ਪਤਾ ਨਹੀਂ ਮੈਨੂੰ ਕੀ ਮਿਲ ਗਿਆ, ਹੈ ਨਾ। ਦੇਖੋ ਜੀ, ਹੁਣ ਮੇਰੇ ਮੰਮਾ ਸਿਰ ਵੀ ਆਪ ਵਾਹੁਣ ਲੱਗ ਗਏ, ਹੈ ਨਾ, ਅੱਗੇ ਤਾਂ ਹੁਣ ਕਿੱਥੇ ਵਿਚਾਰੇ। ਫਿਰ ਉਹ ਮੈਨੂੰ ਕਹਿਣ ਲੱਗ ਗਏ, ਕਹਿੰਦੇ ਤੂੰ ਤਾਂ ਮੇਰੇ ਐਵੇਂ ਕੰਘਾ ਮਾਰਦੀ ਐ, ਐਵੇਂ ਮਾਰਦੀ ਐ। ਮੈਂ ਕਿਹਾ ਹੁਣ ਤਾਂ, ਮੈਂ ਕਿਹਾ ਤੁਹਾਡੇ ਹੱਥ ਚੱਲਣ ਲੱਗ ਗਏ, ਲੈ ਤੁਸੀਂ ਮੈਨੂੰ ਵਾਹ ਕੇ ਦਿਖਾਓ, ਹੈ ਨਾ, ਆਪਦੇ ਆਪ ਸਿਰ, ਹੈ ਨਾ। ਜਦ ਮੇਰੀ ਮੰਮਾ ਨੇ ਆਪਦਾ ਸਿਰ ਆਪ ਵਾਹਿਆ, ਮੈਨੂੰ ਤਾਂ ਇੰਨੀ ਹੈਰਾਨੀ ਹੋਈ ਅਤੇ ਨਾਲੇ ਖੁਸ਼ੀ ਹੋਈ, ਹੈ ਨਾ। ਬਸ ਫਿਰ ਮੈਂ ਤਾਂ ਵਾਹਿਗੁਰੂ ਨੂੰ ਇਹੀ ਪ੍ਰੇ ਕਰਦੀ ਹਾਂ ਵੀ ਬਸ ਮੇਰੀ ਮੰਮੀ ਉਹ ਦਿਨ ਕਦ ਆ ਜਾਣ ਜਦ ਉੱਠ ਕੇ, ਹੈ ਨਾ, ਬੈਠਣ ਲੱਗ ਜੇ ਆਪਣੇ ਆਪ, ਹੈ ਨਾ, ਵੀ ਤੁਰਨ ਲੱਗ ਜੇ। ਦੇਖੋ ਜੀ, ਕਿੰਨੀ ਔਖੀ ਆ ਬੈੱਡ ਦੀ ਜ਼ਿੰਦਗੀ, ਹੈ ਨਾ। ਆਪਾਂ ਨੂੰ ਇੱਕ ਦਿਨ ਦੋ ਦਿਨ ਬੁਖਾਰ ਵਗੈਰਾ ਚੜ੍ਹ ਜੇ ਬੈੱਡ 'ਤੇ ਪੈਣਾ ਪੈ ਜੇ, ਕਿੰਨਾ ਮੁਸ਼ਕਿਲ ਹੁੰਦਾ। ਅਤੇ ਮੈਂ ਤਾਂ ਕਹਿੰਦੀ ਹੁੰਦੀ ਹਾਂ ਵਾਹਿਗੁਰੂ ਨੇ ਹੈ ਨਾ ਜੋ ਆਪਣੇ ਕਰਮਾਂ 'ਚ ਲਿਖਿਆ, ਪਤਾ ਨਹੀਂ ਕੀ ਕੀ ਲਿਖਿਆ ਹੁੰਦਾ ਨਾ ਕਿਵੇਂ ਦਾ। ਅਤੇ ਦੇਖੋ ਜੀ ਹੁਣ ਮੇਰੇ ਮੰਮਾ ਦੀ ਜਿਹੜੀ ਇੰਨੀ ਰਿਕਵਰੀ ਹੋ ਚੁੱਕੀ ਆ। ਅਤੇ ਆਹ ਜਸਨੀਤ ਦੇਖੋ, ਕਦੇ ਉਹ ਕਮਰੇ 'ਚ, ਕਦੇ ਉਹ ਕਮਰੇ 'ਚ, ਬਸ ਬੱਚੇ ਨੂੰ ਹੁੰਦਾ ਜੀ ਹੈ ਨਾ ਵੀ ਮੈਂ ਆਹ ਵੀ ਦੇਖ ਲਾਂ, ਮੈਂ ਆਹ ਵੀ ਦੇਖ ਲਾਂ। ਅਤੇ ਬਸ ਇਹਦੀ ਤਾਂ ਭੱਜ ਦੌੜ ਮੁੱਕਦੀ ਹੋਈ ਨਹੀਂ ਹੈਗੀ ਇਹਨਾਂ ਦੀ ਤਾਂ। ਅਤੇ ਇੱਥੇ ਮੰਮੀ ਕਹਿੰਦੇ ਮੈਂ ਆਪਣੀਆਂ ਗੁਲਝਲਾਂ ਆਪ ਕੱਢੂੰਗੀ, ਅਤੇ ਮੰਮੀ ਨੇ ਸਾਰੀ ਆਪਣੀਆਂ ਗੁਲਝਲਾਂ ਕੱਢ ਲਈ ਅਤੇ ਮੈਂ ਕਰਤੀ ਉਹਨਾਂ ਦੀ ਗੁੱਤ। ਅਤੇ ਸਿਰ ਸੁਰ ਬਹਾ ਕੇ ਹੈ ਨਾ ਰਿਲੈਕਸ ਜੇ ਹੋ ਗਏ। ਅਤੇ ਅਸੀਂ ਕਹਿੰਦੇ ਸੀਗੇ ਵੀ ਹੁਣ ਤੁਹਾਡੇ ਹੈ ਨਾ ਅਸੀਂ ਕੱਪੜੇ ਵਗੈਰਾ ਚੇਂਜ ਕਰ ਦਈਏ ਅਤੇ ਵੀ ਫਿਰ ਤੁਸੀਂ ਹੋਰ ਵੀ ਰਿਲੈਕਸ ਹੋ ਜਾਓਗੇ। ਕਹਿੰਦੇ ਵੀ ਕੋਈ ਨਾ, ਮੈਂ ਥੋੜ੍ਹੀ ਜਿਹੀ ਰੈਸਟ ਕਰ ਲਾਂ। ਅਤੇ ਅਸੀਂ ਲੱਗੇ ਸੀਗੇ ਗੱਲਾਂ ਬਾਤਾਂ ਕਰਨ ਵੀ ਫੇਰ ਹੈ ਨਾ ਮੇਰੇ ਕੱਪੜੇ ਤੁਸੀਂ ਚੇਂਜ ਕਰ ਦਿਓ। ਅਤੇ ਬਹੁਤ ਖੁਸ਼ ਸੀ ਜੀ ਮੰਮੀ ਹੈ ਨਾ ਫਿਰ, ਕਿਉਂਕਿ ਉਹ ਸਾਰਾ ਦਿਨ ਬੈੱਡ 'ਤੇ ਪਏ ਨੇ ਜਦੋਂ ਹੁਣ ਉਹਨਾਂ, ਵੈਸੇ ਤਾਂ ਮੰਮੀ ਕੋਲੇ ਵਧੀਆ ਰੌਣਕ ਰਹਿੰਦੀ ਆ ਅਤੇ ਸਾਡਾ ਆਂਢ ਗੁਆਂਢ ਹੈ ਨਾ ਸਾਰੇ ਘਰ ਬਹੁਤ ਵਧੀਆ, ਬਹੁਤ ਚੰਗੇ ਨੇ ਜੀ। ਮੰਮੀ ਕੋਲੇ ਸਾਰੇ ਗੇੜਾ ਮਾਰਦੇ ਰਹਿੰਦੇ ਨੇ, ਸਾਰਿਆਂ ਨੇ ਹੈ ਨਾ ਬਹੁਤ ਜ਼ਿਆਦਾ ਸਾਥ ਦਿੱਤਾ। ਜਿਵੇਂ ਹੁਣ ਮੰਮੀ ਨੂੰ ਨਵਾਉਣਾ ਹੁੰਦਾ ਜਿਸ ਦਿਨ, ਮੰਮੀ ਨੂੰ ਚੱਕ ਕੇ ਹੈ ਨਾ ਬੈੱਡ ਤੋਂ, ਆ ਬੈੱਡ ਆ ਜੀ ਸਪੈਸ਼ਲ ਮਤਲਬ ਘੁੰਮਦਾ, ਅਤੇ ਇਸ ਤਰ੍ਹਾਂ ਹੀ ਬਾਹਰ ਕੱਢਿਆ ਜਾਂਦਾ। ਇੱਥੇ ਮੈਂ ਚਲੀ ਗਈ ਸੀ ਜੀ, ਸਾਡੇ ਬੀਬੀ ਜੀ ਨੇ, ਬੀਜੀ ਕਹਿੰਦੇ ਆ ਅਸੀਂ ਹੈ ਨਾ, ਸਾਹਮਣੇ ਘਰ ਆ, ਮਤਲਬ ਮੈਨੂੰ ਆਪਣੀ ਮਤਲਬ ਦਾਦੀ ਦੀ ਤਰ੍ਹਾਂ ਹੀ ਉਹ ਪਿਆਰ ਕਰਦੇ ਨੇ ਹੈ ਨਾ, ਇੰਨਾ ਜ਼ਿਆਦਾ ਪਿਆਰ ਕਰਦੇ ਨੇ। ਮਤਲਬ ਉਹਨਾਂ ਨੇ ਮੈਨੂੰ ਜੇ ਫੋਨ ਮੈਂ ਕਾਫੀ ਦਿਨ ਨਾ ਜਾਵਾਂ ਫਿਰ ਕਹਿੰਦੇ ਨੇ ਧੀਏ ਤੂੰ ਆ ਕੇ ਮਿਲ ਜਾ ਹੈ ਨਾ, ਮੇਰੇ ਤਾਂ ਹੌਲ ਜਿਹੇ ਪੈਂਦੇ ਨੇ। ਦੇਖੋ ਮੈਨੂੰ ਐਂ ਲੱਗਦਾ ਹੁੰਦਾ ਜਿਵੇਂ ਮੇਰੇ ਖੁਦ ਦੇ ਦਾਦੀ ਹੁੰਦੇ ਨੇ ਹੈ ਨਾ। ਅਤੇ ਮੈਂ ਉਹਨਾਂ ਨੂੰ ਮਿਲਣ ਚਲੀ ਗਈ ਸੀਗੀ। ਵੈਸੇ ਵੀ ਹੈ ਨਾ ਰਿਸ਼ਤਾ ਕਰਵਾਇਆ ਹੋਇਆ ਜੀ ਆ ਕੁੜੀ ਦਾ ਅਸੀਂ ਨੇ, ਅਤੇ ਬਸ ਅਸੀਂ ਇਹ ਵੀ ਹੈ ਨਾ ਸਾਨੂੰ ਇੰਨਾ ਜ਼ਿਆਦਾ ਮਤਲਬ ਮਾਣ ਸਤਿਕਾਰ ਦਿੰਦੀ ਆ ਵੀ ਉਹੀ ਕਹਿੰਦੇ ਹੁੰਦੇ ਨੇ ਹੈ ਨਾ, ਖੂਨ ਦੇ ਰਿਸ਼ਤਿਆਂ ਨਾਲੋਂ ਇਹੋ ਜਿਹੇ ਰਿਸ਼ਤੇ ਵੀ ਆਪਾਂ ਨੂੰ ਨੇੜੇ ਹੁੰਦੇ ਨੇ। ਇਹ ਸਾਨੂੰ ਐ ਨਹੀਂ ਲੱਗਦਾ ਹੁੰਦਾ ਵੀ ਅਸੀਂ ਰਿਸ਼ਤਾ ਕਰਵਾਇਆ, ਸਾਨੂੰ ਐ ਹੁੰਦਾ ਵੀ ਸਾਡੀ ਆਪਣੀ ਹੋਈ ਕੁੜੀ ਆ ਹੈ ਨਾ। ਸਾਡੀ ਵੈਸੇ ਇੰਨੀ ਰਿਸਪੈਕਟ ਵੀ ਇੰਨੀ ਕਰਦੀ ਆ, ਹਰ ਇੱਕ ਗੱਲ ਮੰਨਦੀ ਆ। ਵਿੱਚੋਂ ਟਾਈਮ ਕੱਢ ਕੇ ਮੈਂ 10 ਮਿੰਟ ਹੀ ਉੱਧਰ ਜਾ ਕੇ ਆਈ, ਕਿਉਂਕਿ ਜ਼ਿਆਦਾ ਤਾਂ ਮੇਰੇ ਕੋਲੇ ਟਾਈਮ ਨਹੀਂ ਸੀ ਜੀ। ਆ ਕੇ ਫਿਰ ਮੈਂ ਮੰਮੀ ਦੇ ਨੇਲ ਵਗੈਰਾ ਮੈਂ ਕਿਹਾ ਰਿਮੂਵ ਕਰਦਾ, ਅਤੇ ਕਿਉਂਕਿ ਪਏ ਬੰਦੇ ਦੇ ਥੋੜ੍ਹੇ ਮੋਟੇ ਨੇਲ ਵੱਧ ਜਾਂਦੇ ਨੇ। ਉੱਦਾਂ ਤਾਂ ਮੰਮੀ ਕਹਿੰਦੇ ਵੀ ਹੁਣੀ ਕੱਟੇ ਸੀਗੇ ਜਦ ਮੈਨੂੰ ਨਵਾਇਆ ਸੀਗਾ, ਕਹਿੰਦੇ ਉਸ ਦਿਨ ਸਾਰੇ ਨਹੁੰ ਨੂੰ ਕੱਟਤੇ ਸੀ। ਅਤੇ ਮੈਂ ਕਿਹਾ ਚਲੋ ਕੋਈ ਨਾ, ਥੋੜ੍ਹੇ ਥੋੜ੍ਹੇ ਜਿਹੇ ਵਧੇ ਹੋਏ ਨੇ ਹੈ ਨਾ, ਵੀ ਮੈਂ ਉਤਾਰਦਾ। ਉਹ ਆਪ ਨੂੰ ਵੀ ਹੁੰਦਾ ਜੀ ਜਿੰਨਾ ਚਿਰ ਮੰਮੀ ਦੇ ਕੋਲੇ ਜਾਂਦੇ ਹਾਂ ਵੀ ਆਹ ਵੀ ਕਰ ਲਈ, ਆਹ ਵੀ ਕਰ ਲਈ। ਇੱਥੇ ਅਸੀਂ ਮੰਮੀ ਦੇ ਕੱਪੜੇ ਵੀ ਚੇਂਜ ਕਰਤੇ ਸੀਗੇ। ਅਤੇ ਫਿਰ ਰੋਜ਼ ਰੋਜ਼ ਤਾਂ ਹੁਣ ਮੰਮੀ ਨੂੰ ਨਵਾਇਆ ਨਹੀਂ ਜਾਂਦਾ ਹੈ ਨਾ, ਗਰਮੀ ਦੇ ਦਿਨ ਨੇ ਜੀ। ਉੱਦਾਂ ਹੈ ਨਾ ਮਤਲਬ ਉਹ ਲਗਾ ਕੇ ਕੱਪੜਾ ਵਗੈਰਾ, ਕੱਪੜੇ ਨਾਲ ਹੈ ਨਾ ਸਾਰੀ ਸਫਾਈ ਕਰ ਦਿੰਦੇ ਹੁੰਦੇ ਹਾਂ ਅਤੇ ਕੱਪੜੇ ਚੇਂਜ ਕਰ ਦਿੰਦੇ ਹਾਂ ਜੀ। ਗਰਮੀ ਆ ਹੈ ਨਾ, ਫਿਰ ਇਸ ਤਰ੍ਹਾਂ ਦੀ ਸਾਂਭ ਸੰਭਾਲ ਤਾਂ ਦੇਖੋ ਮਰੀਜ਼ ਦੀ ਜਿਹੜੀ ਹੈਗੀ ਆ ਕਰਨੀ ਪੈਂਦੀ ਆ। ਅਤੇ ਮੈਂ ਕਿਹਾ ਚਲੋ ਮੰਮੀ ਦੇ ਜਿਹੜੇ ਨੇਲ ਨੇ ਥੋੜ੍ਹੇ ਥੋੜ੍ਹੇ ਵਧੇ ਹੋਏ ਨੇ ਉਹ ਵੀ ਕੱਟ ਦਾਂ, ਕਿਉਂਕਿ ਹੁਣ ਮੰਮੀ ਰੋਟੀ ਰੂਟੀ ਆਪ ਖਾਣ ਲੱਗ ਗਏ। ਹੁਣ ਪਏ ਬੰਦੇ ਦੇ ਜਿਹੜੇ ਨਹੁੰ ਨੇ ਉਹ ਤਾਂ ਉੱਦਾਂ ਹੀ ਵੱਧ ਜਾਂਦੇ ਨੇ, ਆਪਣੇ ਹੈ ਨਾ ਕੰਮ ਕਰਦਿਆਂ ਦੇ ਨਹੁੰ ਵੱਧ ਜਾਂਦੇ ਨੇ।
ਤੇ ਇਹੋ ਜਿਹਾ ਕੰਮ ਹੈ ਨਾ, ਬਸ ਜਦ ਮੰਮੀ ਕੋਲੇ ਜਾਂਦੇ ਹੁੰਦੇ ਆ, ਫਿਰ ਤਾਂ ਮੈਨੂੰ ਐਂ ਹੁੰਦਾ ਵੀ ਮੈਂ ਆਹ ਵੀ ਕਰ ਲਾਂ। ਦੇਖੋ, ਧੀਆਂ ਨੂੰ ਤਾਂ ਹੁੰਦਾ ਹੀ ਆ ਹੈ ਨਾ, ਇੱਕ ਆਪਦੇ ਘਰਾਂ ਦੇ ਵਿੱਚੋਂ ਨਿਕਲਿਆ ਨਹੀਂ ਜਾਂਦਾ ਜੀ। ਜੇ ਤਾਂ ਬੰਦਾ 2-4 ਦਿਨ ਕੋਲੇ ਰਹੇ। ਜਿਸ ਜਿਸ ਦਿਨ ਦੇ ਮੇਰੇ ਮੰਮਾ ਬਿਮਾਰ ਹੋਏ ਨੇ ਹੈ ਨਾ, ਮੈਂ ਇੱਕ ਵੀ ਰਾਤ ਨਹੀਂ ਆਪਦੀ ਮੰਮਾ ਕੋਲੇ ਰਹੀ। ਦੇਖੋ, ਘਰਾਂ ਦੀਆਂ ਜ਼ਿੰਮੇਵਾਰੀ ਆ। ਬਸ ਉੱਦਾਂ ਜਦ ਮੇਰੇ ਮੰਮੀ ਜ਼ਿਆਦਾ ਬਿਮਾਰ ਹੋਏ ਸੀਗੇ, ਮੈਂ ਪਟਿਆਲੇ ਵੀ ਨਾਲ ਚਲੀ ਗਈ, ਸੰਗਰੂਰ ਵੀ। ਬਸ ਸਵੇਰੇ ਜਾਣਾ, ਸ਼ਾਮ ਨੂੰ ਘਰੇ। ਕਈ ਵਾਰ ਤਾਂ ਇੱਕ ਦੋ ਦਿਨ ਤਾਂ ਇਹੋ ਜਿਹੇ ਸੀ ਜਦ ਸਾਡੇ ਦੋ ਦੋ ਗੇੜੇ ਵੀ ਲੱਗੇ ਨੇ। ਤੇ ਆਹ ਦੇਖੋ ਜੀ, ਮੇਰੇ ਮੰਮਾ ਹੁਣ ਬੈਠਣ ਲੱਗ ਗਏ ਹਨਾ, ਇੱਥੇ ਫੜ ਕੇ ਬਿਠਾਤਾ ਮੰਮਾ ਨੂੰ। ਹਾਏ, ਮੈਨੂੰ ਇੰਨੀ ਖੁਸ਼ੀ ਹੋਈ ਆਪਦੀ ਮੰਮਾ ਨੂੰ ਇਸ ਤਰ੍ਹਾਂ ਬੈਠੇ ਦੇਖ ਕੇ ਹਨਾ, ਕਿਉਂਕਿ ਦੇਖਿਆ ਨਹੀਂ ਸੀ। ਬਸ ਜਦ ਹੁਣ ਅਸੀਂ ਬਿਠਾਉਣੇ ਆ, ਉਹ ਕਹਿੰਦੇ ਨੇ, ਕਹਿੰਦੇ ਮੇਰੇ ਪੈਰਾਂ 'ਚ ਕੀੜੀਆਂ ਜਿਹੀਆਂ ਲੜਦੀਆਂ ਨੇ, ਕਿਉਂਕਿ ਉਹ ਬਲੱਡ ਆ ਜਿਹੜਾ ਨੀਚੇ ਨੂੰ ਸਰਕਲ ਕਰਦਾ ਨਾ, ਫਿਰ ਇੱਕਦਮ ਇੰਨੇ ਚਿਰਾਂ ਦੇ ਪਏ ਪਏ ਜਦ ਬੈਠਦੇ ਨੇ ਹਨਾ, ਕਹਿੰਦੇ ਨੇ ਮੇਰੇ ਪੈਰਾਂ 'ਚ ਕੀੜੀਆਂ ਜਿਹੀਆਂ ਲੜ ਗਈਆਂ, ਕੀੜੀਆਂ ਜਿਹੀਆਂ ਲੜ ਗਈਆਂ ਹਨਾ, ਮੇਰੇ ਪੈਰ ਮਲ ਦਿਓ। ਤੇ ਇਸ ਤਰ੍ਹਾਂ ਉਹਨਾਂ ਦੇ ਕੀੜੀਆਂ ਜਿਹੀਆਂ ਲੜਦੀਆਂ ਨੇ ਜੀ। ਤੇ ਮੈਨੂੰ ਆਪਦੇ ਮੰਮਾ ਬੈਠੇ ਇੰਨੇ ਸੋਹਣੇ ਲੱਗਦੇ ਸੀਗੇ। ਤੇ ਵੀ ਵਾਹਿਗੁਰੂ ਨੇ ਹਨਾ ਵੀ ਕਿੰਨੀ ਜਦੋਂ ਉਹਦੇ ਹੱਥ ਵੱਸ ਆ ਸਾਰਾ ਕੁਛ। ਜਦ ਕਿਸੇ ਨੂੰ ਵੀ ਮੇਰੀ ਮਾਂ ਦੀ ਇਹ ਆਸ ਨਹੀਂ ਸੀ ਵੀ ਬਚ ਜੂਗੀ ਜੀ, ਇਹੋ ਜਿਹੀ ਕੰਡੀਸ਼ਨ ਸੀ ਮੇਰੀ ਮੰਮਾ ਦੀ। ਜਸਨੀਤ ਇੱਥੇ ਸੌਂ ਗਈ ਸੀਗੀ ਤੇ ਮੰਮਾ ਨੂੰ ਅਸੀਂ ਬਿਠਾ ਲਿਆ ਸੀ। ਹੁਣ ਇਹ ਮੇਰੇ ਮੰਮਾ ਹਨਾ ਪੌਣੇ ਘੰਟੇ ਵਾਂਗੂ 40-45 ਮਿੰਟ ਮਤਲਬ ਬੈਠ ਗਏ ਸੀਗੇ। ਹੌਲੀ ਹੌਲੀ ਪਹਿਲੇ ਦਿਨ ਇਹ 10 ਕੁ ਮਿੰਟ, 15 ਕੁ ਮਿੰਟ, 20 ਕੁ ਮਿੰਟ, ਇਸ ਤਰ੍ਹਾਂ ਹੌਲੀ ਹੌਲੀ ਮਤਲਬ ਇਹਨਾਂ ਦੀ ਰਿਕਵਰੀ ਹੋ ਰਹੀ ਹੈ ਜੀ। ਜਿਸ ਤਰ੍ਹਾਂ ਸਾਨੂੰ PGI ਵਾਲੇ ਡਾਕਟਰਾਂ ਨੇ ਦੱਸਿਆ ਸੀਗਾ ਹਨਾ, ਮੇਰੇ ਮੰਮਾ ਦੀ ਰਿਕਵਰੀ ਜਮਾਂ ਉਸ ਤਰ੍ਹਾਂ ਹੀ ਹੁੰਦੀ ਹੈ ਜੀ। ਪਹਿਲਾਂ ਜਿਵੇਂ ਇਹਨਾਂ ਦੇ ਮਤਲਬ ਸਟਾਰਟਿੰਗ ਉਂਗਲਾਂ ਹਿੱਲਣ ਲੱਗੀਆਂ, ਫਿਰ ਹੱਥ ਹਿੱਲਣ ਲੱਗੇ, ਫਿਰ ਬਾਹਾਂ ਹਿੱਲਣ ਲੱਗੀਆਂ। ਹੁਣ ਇਹਨਾਂ ਦੀਆਂ ਬਾਹਾਂ ਪੂਰਾ ਕੰਮ ਕਰਦੀਆਂ ਨੇ, ਮਤਲਬ ਇਹ ਫੋਨ ਫੂਨ ਚਲਾ ਲੈਂਦੇ ਨੇ। ਜਦੋਂ ਐ ਮੰਜਾ ਜਿਹੜਾ ਬੈੱਡ ਆ, ਉਹ ਐਂ ਕਰਵਾਇਆ ਹੋਇਆ ਘੁੰਮਣ ਵਾਲਾ, ਜਿਵੇਂ ਹੋਸਪਿਟਲਾਂ 'ਚ ਹੁੰਦੇ ਨੇ, ਐਵੇਂ ਅਸੀਂ ਘੁਮਾ ਕੇ ਉਹਨਾਂ ਨੂੰ ਮਤਲਬ ਬੈਠੇ ਕਰ ਦਿੰਦੇ ਹਾਂ। ਰੋਟੀ ਆਪਣੀ ਆਪ ਖਾ ਲੈਂਦੇ ਨੇ, ਚਾਹ ਆਪ ਪੀ ਲੈਂਦੇ ਨੇ ਹਨਾ। ਤੇ ਅਸੀਂ ਤਾਂ ਕਹਿੰਦੇ ਹਾਂ ਵੀ ਵਾਹਿਗੁਰੂ ਹਨਾ, ਜਿਨ੍ਹਾਂ ਦੇ ਘਰਾਂ 'ਚ ਵੀ ਕੋਈ ਮਰੀਜ਼ ਨੇ ਹਨਾ, ਜਾਂ ਕਿਸੇ ਤੇ ਵੀ ਇਹੋ ਜਿਹਾ ਵਕਤ ਪਿਆ ਹੋਇਆ, ਜਿਹੜੇ ਬੈੱਡ 'ਤੇ ਨੇ ਹਨਾ, ਵੀ ਸਭ ਦੀ ਵਾਹਿਗੁਰੂ ਸੁਣੇ ਹਨਾ। ਦੇਖੋ ਹੁਣ ਜਿਸ ਤਰ੍ਹਾਂ ਮੇਰੇ ਮੰਮਾ ਨੇ ਪਾਣੀ ਪੀਤਾ ਹਨਾ, ਐਵੇਂ ਹੁਣ ਇਹ ਚਾਹ ਪਾਣੀ ਫੜ ਕੇ ਪੀ ਲੈਂਦੇ ਨੇ ਜੀ। ਅੱਗੇ ਚਮਚਿਆਂ ਨਾਲ ਅਸੀਂ ਥੋੜ੍ਹਾ ਮੋਟਾ ਮੂੰਹ 'ਚ ਪਾਉਂਦੇ ਸੀਗੇ ਤੇ ਉਹ ਵੀ ਨਹੀਂ ਸੀ ਇਹ ਖਾਂਦੇ ਪੀਂਦੇ, ਬਸ ਐਂ ਪੈ ਕੇ ਜਮਾ ਪਿੰਜਰ, ਮਤਲਬ ਮੇਰੇ ਮੰਮਾ ਦਾ ਇੰਨਾ ਸੋਹਣਾ ਸਰੀਰ ਹੁੰਦਾ ਸੀ, ਜਮਾ ਪਿੰਜਰ ਬਣ ਗਏ ਸੀਗੇ। ਤੇ ਹੁਣ ਤਾਂ ਬਹੁਤ ਜ਼ਿਆਦਾ ਰਿਕਵਰੀ ਹੋ ਗਈ ਉਹਨਾਂ ਦੇ ਸਰੀਰ ਦਾ ਵੀ, ਰੰਗ ਜਮਾ ਕਾਲਾ ਹੋ ਗਿਆ ਸੀ। ਦੇਖੋ, ਇੱਥੋਂ ਮੇਰੇ ਮੰਮਾ ਵਾਪਸ ਆਏ ਨੇ, ਵਾਹਿਗੁਰੂ ਦੀ ਕਿਰਪਾ ਜੀ ਇਹ, ਤੇ ਉਸ ਵਾਹਿਗੁਰੂ ਦੀ ਕਿਰਪਾ ਹਨਾ। ਤੇ ਵੀ ਜਦੋਂ ਵਾਹਿਗੁਰੂ ਕੋਈ ਵੀ ਆਪਾਂ ਨੂੰ ਜਿੱਥੇ ਉਹਨੇ ਰੱਖਣਾ ਹੁੰਦਾ, ਜਿੰਨੇ ਸਾਹ ਆਪਾਂ ਲੈਣੇ ਨੇ, ਲੈਣੇ ਹੀ ਨੇ ਹਨਾ। ਕੋਈ ਇਹ ਦੁੱਖ ਸੁੱਖ ਹੁੰਦੇ ਨੇ, ਅਗਲੇ ਪਿਛਲੇ ਜਨਮਾਂ ਦੇ ਜੀ ਵੱਟੇ ਲੱਗੇ ਹੋਏ ਨੇ ਵੀ ਹੁਣ ਵਾਲੇ ਕਰਮਾਂ 'ਚ। ਹੁਣ ਮੰਮੀ ਨੂੰ ਸਾਰੇ ਕਹਿ ਦਿੰਦੇ ਨੇ ਵੀ ਇੰਨਾ ਵਧੀਆ ਸੁਭਾਅ ਹਨਾ, ਕਿਸੇ ਦਾ ਮਾੜਾ ਨਹੀਂ ਕਰਦੇ। ਆਹ ਦੇਖੋ ਜੀ, ਮੇਰੀ ਵੱਡੀ ਭਤੀਜੀ ਲਾਡਲੀ ਮੇਰੀ ਹਨਾ, ਇਹ ਮੇਰਾ ਇੰਨਾ ਪਿਆਰ ਕਰਦੀ ਹੈ, ਬਸ ਆਉਣ ਸਾਰ ਮੇਰੀ ਗੋਦੀ 'ਚ ਹਨਾ, ਕਦੇ ਪਿਆਰੀਆ ਕਰੇ, ਕਦੇ ਕੁਛ ਕਰੇ, ਬਹੁਤ ਪਿਆਰ ਕਰਦੀ ਹੈ ਜੀ। ਦੇਖੋ, ਵੱਡੇ ਬੱਚੇ ਨਾਲ ਥੋੜ੍ਹਾ ਜਿਹਾ ਆਪਣੀ ਅਟੈਚਮੈਂਟ ਜ਼ਿਆਦਾ ਹੋ ਜਾਂਦੀ ਹੈ ਹਨਾ। ਵੈਸੇ ਵੀ ਜੀ ਇਹ ਐਕਟਿਵ ਬਹੁਤ ਜ਼ਿਆਦਾ ਆ ਤੇ ਬਹੁਤ ਜ਼ਿਆਦਾ ਐਕਟਿਵ ਆ। ਤੁਹਾਨੂੰ ਕਿਸੇ ਦਿਨ ਮਿਲਾਵਾਂਗੇ ਹਨਾ ਪੂਰਾ। ਤੇ ਆਉਣ ਸਾਰ ਬਸ ਸਕੂਲੋਂ ਮੇਰੀ ਗੋਦੀ 'ਚ ਹੈ ਨਾ, ਵੀ ਭੂਆ ਜੀ ਆ ਗਈ, ਭੂਆ ਜੀ ਆ ਗਈ। ਪਤਾ ਨਹੀਂ ਕਿਉਂ ਜੀ ਇੰਨਾ ਪਿਆਰ ਕਰਦੀਆਂ ਨੇ ਦੋਨੇ। ਛੋਟੀ ਆ ਇੱਕ, ਉਹ ਛੋਟੀ ਜਿਹੀ ਆ ਨਾਲੇ, ਉਹ ਵੀ ਮਤਲਬ ਫੋਨ 'ਤੇ ਵੀ ਬਸ ਕਰੂਗੀ ਭੂਆ ਭੂਆ, ਹੈ ਨਾ। ਬੱਚੇ ਇੱਦਾਂ ਹੀ ਮੋਹ ਲੈਣ ਲੱਗ ਜਾਂਦੇ ਨੇ। ਇੱਥੇ ਆਉਣ ਸਾਰ ਜਸਨੀਤ ਨੂੰ ਚੱਕ ਲਿਆ। ਹਜੇ ਮੈਂ ਕਹਿੰਦੀ ਸੀ, ਮੈਂ ਕਿਹਾ ਡੇਗ ਨਾ ਦੇਈ ਤੂੰ, ਤੇਰੇ ਤੋਂ ਕਿਵੇਂ ਚੱਕੀ ਜਾਊ? ਕਹਿੰਦੀ ਨਹੀਂ ਭੂਆ ਜੀ, ਮੈਂ ਤਾਂ ਚੱਕ ਲੈਂਦੀ ਹਾਂ ਇਹਨੂੰ। ਅਤੇ ਦੇਖੋ ਜੀ, ਬਸ ਪੇਕਿਆਂ ਤੋਂ ਆਉਣ ਨੂੰ ਜੀਅ ਨਹੀਂ ਕਰਦਾ ਹੁੰਦਾ, ਜਦੀ ਐਂ ਹੁੰਦਾ ਵੀ ਹੁਣ ਹਾਂ। ਸੰਦੀਪ ਕਾਹਲ ਕਰੀ ਜਾਂਦੇ ਸੀਗੇ, ਕਹਿੰਦੇ ਹੁਣ ਰਵਨੀਤ ਆ ਜੂਗੀ, ਵੀ ਚਲੋ ਚੱਲੀਏ ਹੈ ਨਾ, ਜਲਦੀ ਕਰੋ। ਅਤੇ ਘਰੋਂ ਤਾਂ ਆਪਾਂ ਕਹਿ ਕੇ ਤੁਰ ਪੈਂਦੇ ਹਾਂ ਵੀ ਹਾਂ 4 ਘੰਟਿਆਂ 'ਚ ਆ ਜਾਗੇ, 5, ਪਰ ਜਦੋਂ ਤੁਰਨਾ ਹੁੰਦਾ ਜੀ ਫਿਰ ਤਾਂ ਨਾ ਇਹ ਹੋ ਜਾਂਦਾ ਹੁੰਦਾ ਵੀ ਜੀਅ ਨਹੀਂ ਕਰਦਾ ਹੁੰਦਾ ਹੈ ਨਾ। ਜੈਪੂ ਮੈਨੂੰ ਕਹੇ ਭੂਆ ਤੁਸੀਂ ਰਹਿ ਪਓ, ਮੈਂ ਕਿਹਾ ਪੁੱਤ ਕਿਵੇਂ ਰਹਿ ਪਾਂ, ਘਰ ਦੀਆਂ ਜ਼ਿੰਮੇਵਾਰੀਆਂ ਹੈ ਨਾ, ਅਤੇ ਵੀ ਰਹਿਣ ਨਹੀਂ ਦਿੰਦੀ ਹੈਗੀ। ਆਪਦੇ ਮਾਂ ਪਿਓ ਕੋਲੋਂ ਜਾਣ ਨੂੰ ਤਾਂ ਜੀ ਕਿਹਦਾ ਜੀਅ ਕਰਦਾ ਹੁੰਦਾ। ਅਤੇ ਬਸ ਇੱਥੇ ਹੋਣ ਲੱਗ ਗਈਆਂ ਸੀਗੀਆਂ ਵਾਪਸੀ ਦੀਆਂ ਤਿਆਰੀਆਂ। ਅਤੇ ਜਸਨੀਤ ਨੂੰ ਐਂ ਸੀਗਾ ਵੀ ਮੰਮਾ ਦੀ ਗੋਦੀ 'ਚ ਨਾ ਉਹ ਵੜੇ, ਵੀ ਮੈਂ ਜਾਵਾਂ ਮੰਮਾ ਦੀ ਗੋਦੀ 'ਚ। ਭੱਜੀ ਆਈ ਹੈ ਜੀ, ਦੇਖ ਲਓ ਤੁਸੀਂ ਜਸਨੀਤ ਦੇ ਕੰਮ। ਅਤੇ ਹੁਣ ਅਸੀਂ ਮੰਮਾ ਨੂੰ ਮੈਂ ਰੱਜ ਕੇ ਮਿਲ ਲਈ ਸੀਗੀ ਹੈ ਨਾ, ਕਿਉਂ ਆਪਦੀ ਮੰਮਾ ਕੋਲੇ 3-4 ਘੰਟੇ ਰਹਿ ਲਈ ਜੀ, ਬਸ ਇੰਨੇ ਨਾਲ ਮਨ ਜਾ ਉਹ ਹੋ ਗਿਆ ਵੀ ਵੈਸੇ ਜੀਅ ਤਾਂ ਕਰਦਾ ਨਹੀਂ ਹੁੰਦਾ ਤੁਰਨ ਤੋਂ, ਪਰ ਤੁਰਨਾ ਤਾਂ ਪੈਂਦਾ। ਸੰਦੀਪ ਕਾਹਲ ਕਰਦੇ ਸੀਗੇ, ਕਹਿੰਦੇ ਨਹੀਂ, ਕਹਿੰਦੇ ਚੱਲ, ਕਹਿੰਦੇ ਫਿਰ ਰਵਨੀਤ ਆ ਜੂਗੀ ਹੈ ਨਾ, ਟਿਊਸ਼ਨ ਵਾਲੇ ਬੱਚੇ ਆ ਜਾਣਗੇ। ਅਤੇ ਮੈਂ ਕਿਹਾ ਚਲੋ ਤੁਰਨਾ ਤਾਂ ਪਊਗਾ ਹੀ ਹੁਣ। ਅਤੇ ਜਮਾਂ ਦੁਪਹਿਰਾ ਜਿਹਾ ਹੋਇਆ ਪਿਆ ਸੀ ਜੀ, ਸਿਖਰ ਦੁਪਹਿਰਾ, ਬਾਹਰੇ ਇੰਨੇ ਬਾਬਰੋਲੇ ਜਿਹੇ ਜਦ ਅਸੀਂ ਬਾਹਰੇ ਨਿਕਲੇ ਹੈ ਨਾ, ਅਤੇ ਇੰਨੇ ਜ਼ਿਆਦਾ ਬਾਬਰੋਲੇ ਜਿਹੇ ਲੱਗੇ ਸਾਨੂੰ ਚੱਲਦੇ। ਅਤੇ ਇੱਥੋਂ ਅਸੀਂ ਹੋ ਗਏ ਸੀਗੇ ਵਾਪਸ। ਅਤੇ ਵਾਪਸ ਵੀ ਇੰਨੇ ਬੱਚੇ ਆਉਣਗੇ ਟਿਊਸ਼ਨ ਵਾਲੇ, ਰਵਨੀਤ ਆਊਗੀ ਸਕੂਲੋਂ ਹੈ ਨਾ। ਰਸਤੇ 'ਚ ਹੁਣ ਸਾਨੂੰ ਕਿੰਨੇ ਫੌਜੀ ਮਿਲੀ ਜਾਂਦੇ ਨੇ, ਕਿੰਨੇ ਫੌਜੀ ਮਿਲੀ ਜਾਂਦੇ ਨੇ। ਉਹਨਾਂ ਦੇ ਟੈਂਕ ਜਿਹੜੇ ਖੇਤਾਂ 'ਚ ਸੀ ਜੀ, ਉਹ ਜਾਣ ਲੱਗ ਗਏ ਹੈ ਨਾ। ਪਤਾ ਨਹੀਂ ਤਾਂ ਇਹ ਹੁਣ ਇੱਥੋਂ ਮਤਲਬ ਜਿਵੇਂ ਧੂਰੀ ਜੰਕਸ਼ਨ ਆ, ਪਤਾ ਨਹੀਂ ਉੱਥੋਂ ਚੜ੍ਹਨਗੇ ਸਾਰੇ, ਟ੍ਰੇਨ 'ਚ ਲੱਦਣਗੇ ਕਿੱਥੋਂ ਹੈ ਨਾ। ਇੱਕ ਦੋ ਥਾਵੇਂ ਰਸਤੇ 'ਚ ਖੜ੍ਹੇ ਸੀ, ਅਸੀਂ ਉਹਨਾਂ ਨੂੰ ਪੁੱਛਿਆ ਵੀ, ਕਹਿੰਦੇ ਸਾਡੀ ਉਰੋਂ ਟ੍ਰੇਨਿੰਗ ਖਤਮ ਹੋ ਗਈ, ਹੁਣ ਕਿਸੇ ਹੋਰ ਏਰੀਏ 'ਚ ਟ੍ਰੇਨਿੰਗ ਲੱਗੂਗੀ। ਅਤੇ ਆਹ ਦੇਖੋ ਜੀ ਤੁਸੀਂ ਟੈਂਕ ਹੈ ਨਾ, ਇੰਨੇ ਵੱਡੇ ਵੱਡੇ ਨੇ, ਉੱਪਰ ਤੋਪਾਂ ਹੈ ਨਾ ਫਿੱਟ ਕਰੀਆਂ ਹੋਈਆਂ ਨੇ, ਅਤੇ ਇੰਨੇ ਵੱਡੇ ਵੱਡੇ ਟੈਂਕ ਨੇ, ਇੰਨੇ ਜ਼ਿਆਦਾ ਹੈ ਨਾ। ਮੈਂ ਤਾਂ ਜਮਾਂ ਨੇੜੇ ਤੋਂ ਦੇਖੇ ਹੈ ਨਾ, ਫਸਟ ਟਾਈਮ ਦੇਖੇ ਨੇ ਜੀ, ਮੈਂ ਤੁਹਾਨੂੰ ਝੂਠ ਨਹੀਂ ਬੋਲਦੀ ਹੈਗੀ। ਪਰ ਨਹੀਂ, ਇੱਕ ਵਾਰ ਹੈ ਨਾ 7th ਦੇ ਵਿੱਚ ਸਾਡਾ ਟ੍ਰਿਪ ਗਿਆ ਸੀ, ਜਦ ਦੇਖੇ ਸੀ ਮੈਂ। ਜਦ ਮੈਂ ਨੇੜੇ ਤੋਂ ਦੇਖੇ ਸੀ ਇੰਨੇ ਟਾਈਮ ਬਾਅਦ ਹੈ ਨਾ, ਹੁਣ ਮੈਂ ਦੇਖੇ ਸੀਗੇ ਜੀ। ਆਹ ਦੇਖੋ, ਤੁਸੀਂ ਵੀ ਦੇਖੋ, ਫੌਜੀ ਸੀ ਹੈ ਨਾ, ਬਿਲਕੁਲ ਐਵੇਂ ਆ ਆ ਜਾਂਦੇ ਨੇ ਜੀ। ਦੇਖੋ ਕਿੰਨੇ ਵੱਡੇ ਵੱਡੇ ਨੇ ਹੈ ਨਾ, ਕਿੱਡੀਆਂ ਕਿੱਡੀਆਂ ਮੋਟੀਆਂ ਬੈਲਟਾਂ ਨੇ, ਕਿੰਨਾ ਜ਼ਿਆਦਾ ਹੈ ਨਾ ਹਾਰਡ ਲੋਹਾ ਲੱਗਿਆ ਹੋਇਆ। ਅਤੇ ਇਸ ਤਰ੍ਹਾਂ ਹੀ ਹੈਗੇ ਸੀਗੇ ਜੀ ਉਹਨਾਂ ਦੇ ਵਿੱਚ ਲੱਦੇ ਹੋਏ ਹੈ ਨਾ। ਪਤਾ ਨਹੀਂ ਇਹ ਚੜ੍ਹਾਉਂਦੇ ਕਿਸ ਤਰ੍ਹਾਂ ਹੋਣਗੇ ਬੱਚੇ ਕੀ ਹੈ ਨਾ, ਘਰਾਂ ਦੇ ਵਿੱਚੋਂ ਮਤਲਬ ਸਾਰੇ ਨਿਕਲ ਨਿਕਲ ਕੇ ਆਏ ਬਾਹਰੇ, ਘਰਾਂ ਤੋਂ ਬਾਹਰ ਨਿਕਲ ਨਿਕਲ ਕੇ ਸਾਰੇ ਇਹਨਾਂ ਨੂੰ ਦੇਖਦੇ ਸੀ ਜੀ, ਵੀਡੀਓ ਬਣਾਉਂਦੇ ਸੀਗੇ ਅਤੇ ਟੈਂਕਾਂ ਦੀ। ਆਹ ਦੇਖੋ ਕਿੱਡੇ ਵੱਡੇ ਵੱਡੇ ਨੇ ਹੈ ਨਾ, ਕਿੰਨੀਆਂ ਮੋਟੀਆਂ ਮੋਟੀਆਂ ਤਰਪਾਲਾਂ ਇਹਨਾਂ ਨੇ ਗੱਡੀਆਂ ਦੇ ਉੱਪਰ ਪਾਈਆਂ ਹੋਈਆਂ ਨੇ। ਅਤੇ ਇਸ ਤਰ੍ਹਾਂ ਦੇ ਸੀਗੇ ਜੀ ਇਹ।
ਅੱਗੇ ਫੌਜੀ ਨਾ ਨਾਕੇ ਜੇ ਲਾ ਕੇ ਖੜ੍ਹੇ ਹੋਏ ਸੀਗੇ, ਕੁਛ ਗੱਡੀਆਂ 'ਚ ਜਾ ਰਹੇ ਸੀਗੇ। ਇਹ ਐ ਥਾਵਾਂ ਤੋਂ ਜਿਹੜੇ ਖੇਤਾਂ 'ਚ ਕੁਛ ਕੁਛ ਥਾਵਾਂ 'ਤੇ, ਮਤਲਬ ਕੁਛ ਕੁਛ ਪਿੰਡਾਂ 'ਚ ਦੂਰ ਦੂਰ ਖੜ੍ਹੇ ਸੀਗੇ। ਕੱਲ੍ਹ ਦੇ ਕਹਿੰਦੇ ਜਾਣੇ ਸ਼ੁਰੂ ਹੋ ਗਏ, ਵੀ ਕੱਲ੍ਹ ਦੇ ਜਾਣ ਲੱਗ ਗਏ, ਇਹ ਐਵੇਂ ਜਾਈ ਜਾਂਦੇ ਨੇ। ਸਾਨੂੰ ਕਈ ਥਾਵੇਂ ਮਿਲੀ ਜਾਂਦੇ ਨੇ, ਪਹਿਲਾਂ ਮਿਲ ਗਏ ਕਿੰਨੇ ਥਾਵਾਂ 'ਤੇ, ਆਹ ਦੇਖੋ ਹੁਣ ਹੋਰ ਆਉਂਦੇ ਨੇ। ਅਤੇ ਇਸ ਤਰ੍ਹਾਂ ਬਿਲਕੁਲ ਹੋਰ ਹੀ ਮਾਹੌਲ ਪਿੰਡਾਂ ਦਾ ਹੋਇਆ ਪਿਆ ਸੀ, ਫੌਜੀ ਫੌਜੀ, ਟੈਂਕੀ ਟੈਂਕ, ਅਤੇ ਇਸ ਤਰ੍ਹਾਂ ਦਾ ਮਾਹੌਲ ਹੋਇਆ ਪਿਆ ਸੀ। ਵਿੱਚ ਹੀ ਤਾਂ ਕਹਿੰਦੇ ਸੀ ਵੀ ਟ੍ਰੇਨਿੰਗਾਂ ਚੱਲਦੀਆਂ ਨੇ, ਹੈ ਨਾ। ਅਤੇ ਇੱਕ ਗੱਲ ਹੋਰ ਸੀਗੀ, ਹੈ ਨਾ, ਕੁਛ ਜਾਣੇ ਕਹੀ ਜਾਂਦੇ ਸੀਗੇ ਵੀ ਆਹ ਵੀਰ ਨੇ ਗੱਡੀ ਜਮ੍ਹਾਂ ਮੂਹਰੇ ਲਿਆ ਕੇ ਲਾ ਲਈ, ਦੇਖੀ ਉੱਥੇ ਤਾਂ ਟੈਂਕ ਆਉਂਦੇ ਨੇ, ਉਹ ਇਸ਼ਾਰਾ ਕਰੀ ਜਾਂਦੇ ਨੇ, ਕਹਿੰਦੇ ਵੀ ਤੂੰ ਪਿੱਛੇ ਲਾ, ਇਹਨੂੰ ਪਿੱਛੇ ਕਰ। ਦੇਖੋ ਜੀ ਉਹਨਾਂ ਦੇ ਕਿੱਡੀਆਂ ਕਿੱਡੀਆਂ ਗੱਡੀਆਂ ਨੇ, ਕਿੰਨੇ ਕਿੰਨੇ ਭਾਰੇ ਟੈਂਕ ਨੇ, ਹੈ ਨਾ। ਅਤੇ ਉਹ ਹੈ ਨਾ ਵਿੱਚ ਤਾਂ ਕਹਿੰਦੇ ਨੇ ਵੀ ਟ੍ਰੇਨਿੰਗਾਂ ਚੱਲਦੀਆਂ ਨੇ ਇਹ ਤਾਂ ਕਰਕੇ ਨੇ, ਹੈ ਨਾ। ਵਿੱਚ ਕਹੀ ਜਾਂਦੇ ਸੀ, ਕਹਿੰਦੇ ਮੋਦੀ ਨੇ ਭੇਜੇ ਨੇ ਇਹ, ਵੀ ਮੋਦੀ ਨੇ ਪਿੰਡਾਂ 'ਚ ਭੇਜੇ ਨੇ, ਪਰ ਮੈਨੂੰ ਤਾਂ ਮੋਦੀ ਵਾਲਾ ਰੀਜਨ ਤਾਂ ਮੈਨੂੰ ਕੋਈ ਲੱਗਿਆ ਨਹੀਂ ਵੀ ਮੋਦੀ ਨੇ ਫੌਜ ਪਿੰਡਾਂ 'ਚ ਭੇਜ ਕੇ ਕੀ ਕਰਨੀ ਸੀ। ਉਹ ਤਾਂ ਪਿੰਡਾਂ ਦੇ ਲੋਕ ਉੱਦਾਂ ਹੀ ਅਫਵਾਹਾਂ ਬਣਾ ਦਿੰਦੇ ਨੇ, ਹੈ ਨਾ। ਅਤੇ ਵੈਸੇ ਤਾਂ ਇਹੀ ਮੈਨੂੰ ਰੀਜਨ ਤਾਂ ਇਹੀ ਲੱਗਦਾ ਸੀਗਾ। ਅਸੀਂ ਫੌਜੀਆਂ ਨੂੰ ਪੁੱਛਿਆ ਵੀ ਸੀਗਾ, ਉਹ ਐਂ ਕਹਿੰਦੇ ਸੀ, ਕਹਿੰਦੇ ਵੀ ਟ੍ਰੇਨਿੰਗਾਂ ਲੱਗੀਆਂ ਹੋਈਆਂ ਸੀਗੀਆਂ ਸਾਡੀਆਂ, ਵੀ ਹੁਣ ਜਿੱਥੇ ਸਾਨੂੰ ਮਤਲਬ ਹੋਰ ਕਿਤੇ ਹੋਰ ਏਰੀਏ 'ਚ ਜਾਣਾ ਸੀ ਟ੍ਰੇਨਿੰਗ ਕਰਨਾ, ਫਿਰ ਗੱਡੀ ਵਾਲੇ ਨੇ ਤਾਂ ਇੱਧਰ ਗੱਡੀ ਆ ਘਰ ਦੇ ਵਿੱਚ ਵਾੜੀ। ਇੰਨੇ ਜ਼ਿਆਦਾ ਲੋਕ ਖੜ੍ਹੇ ਘਰਾਂ ਦੇ ਗੇਟਾਂ 'ਚ ਇਹਨਾਂ ਨੂੰ ਦੇਖੀ ਜਾਂਦੇ ਸੀਗੇ, ਬੱਚੇ ਕੀ ਹੈ ਨਾ, ਦੂਰੋਂ ਗਲੀਆਂ 'ਚੋਂ ਭੱਜ ਭੱਜ ਕੇ ਆਉਂਦੇ ਸੀਗੇ ਦੇਖਣ ਵਾਸਤੇ, ਕਿਉਂਕਿ ਹੈ ਨਾ ਆਪਾਂ ਨੂੰ ਦੇਖੋ ਵੀ ਆਮ ਹੈ ਨਾ ਆਪਾਂ ਪਿੰਡਾਂ ਦੇ ਲੋਕ ਬਾਹਰ ਘੱਟ ਨਿਕਲਦੇ ਹਾਂ ਅਤੇ ਤਾਂ ਕਰਕੇ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਆਪਾਂ।